ਦੋਸਤੋ, ਅੱਜ ਗੱਲ ਕਰਦੇ ਹਾਂ ਹਦਾਇਤਕਾਰ ਵਿਕਰਮਾਦਿੱਤਿਆ ਮੋਤਵਾਨੇ ਦੁਆਰਾ ਨਿਰਦੇਸ਼ਿਤ ਤੇ ਅਲਿਓਰ ਐਂਟਰਟੇਨਮੈਂਟ ਦੀ ਪ੍ਰੋਡਕਸ਼ਨ ਵੈਬ ਸੀਰੀਜ਼ ਨੈਟਫਲਿਕਸ ਦੇ ਉੱਤੇ ਜਿਹੜਾ ਚੱਲ ਰਿਹਾ ਹੈ Black Warrant, ਤੇ ਜਿਸ ਦੇ ਵਿੱਚ ਮੁੱਖ ਭੂਮਿਕਾ ਨਿਭਾਈ ਹੈ ਯਹਾਂ ਕਪੂਰ ਨੇ। ਤੇ ਇਹ 7 ਐਪੀਸੋਡ, 7 ਐਪੀਸੋਡ ਦੀ ਜਿਹੜੀ ਲੜੀ ਹੈ ਜਾਂ ਲੜੀਵਾਰ ਹੈ ਜਾਂ ਸੀਰੀਜ਼ ਹੈ, ਉਹ ਬਹੁਤ ਲੋਕਾਂ ਨੇ ਨੈਟਫਲਿਕਸ ਤੇ ਵੇਖ ਲਿਆ ਹੋਵੇਗਾ ਤੇ ਜਿਨ੍ਹਾਂ ਨੇ ਨਹੀਂ ਵੇਖਿਆ ਉਹਨਾਂ ਨੂੰ ਅਸੀਂ ਸਿਫਾਰਿਸ਼ ਕਰਦੇ ਹਾਂ ਕਿ ਇਹ ਵੇਖੋ। ਕਿਉਂ, ਇਹ ਬਾਅਦ ਚ ਗੱਲ ਕਰਦੇ ਹਾਂ, ਪਹਿਲਾਂ ਚੈਨਲ ਤੇ ਤੁਹਾਡਾ ਸਵਾਗਤ, ਮੈਂ HS Dimple. Sat Sri ਅਕਾਲ ਦੋਸਤੋ। ਦੋਸਤੋ, Black Warrant ਕੀ ਹੁੰਦਾ ਹੈ? ਜਦੋਂ ਕਿਸੇ ਵਿਅਕਤੀ ਨੂੰ ਐਗਜ਼ੀਕਿਊਸ਼ਨ ਜਾਂ ਡੈਥ ਸੈਂਟੈਂਸ ਦੀ ਸਜ਼ਾ ਮਿਲਦੀ ਹੈ ਤਾਂ ਉਸ ਵੇਲੇ ਦੇ ਉੱਤੇ ਜਿਹੜਾ ਜੱਜ ਹੁੰਦਾ ਹੈ ਉਹ ਇੱਕ ਵਾਰੰਟ ਲਿਖਦਾ ਹੈ ਤੇ ਫਿਰ ਉਸ ਦੀ ਨਿੱਬ ਤੋੜ ਦਿੰਦਾ ਹੈ। ਉਸ ਦਾ ਮਤਲਬ ਹੁੰਦਾ ਹੈ ਕਿ ਇਹ ਜਿਹੜਾ ਉਸਨੇ ਫੈਸਲਾ ਦਿੱਤਾ ਹੈ ਉਹ ਕਿਸੇ ਨੂੰ ਮੌਤ ਦੀ ਸਜ਼ਾ ਦਿੱਤੀ ਹੈ, ਫਾਂਸੀ ਦੀ ਸਜ਼ਾ ਦਿੱਤੀ ਹੈ। ਤੇ ਉਹ ਉਸਦੇ ਪਿੱਛੇ ਇੱਕ ਛੋਟਾ ਜਿਹਾ ਇੱਕ ਸੰਕਲਪ ਹੁੰਦਾ ਹੈ ਜਾਂ ਜੱਜ ਇਹ ਚਾਹੁੰਦਾ ਹੈ ਕਿ ਮੈਂ ਇਹ ਪੈਨ ਦੁਬਾਰਾ ਨਾ ਵਰਤਾਂ। ਤੇ ਇਹਦੇ ਪਿੱਛੇ ਇੱਕ ਚਿਹਨ ਇਹ ਵੀ ਹੈ, ਇੱਕ ਸਿੰਬੋਲਿਕ ਇਹ ਵੀ ਰਸਮ ਹੁੰਦੀ ਹੈ ਕਿ ਕਦੇ ਹੋਰ ਕਿਸੇ ਵਿਅਕਤੀ ਨੂੰ ਇਹ ਸਜ਼ਾ ਨਾ ਦਿੱਤੀ ਜਾਵੇ। ਮਤਲਬ ਜਿਹੜੀ ਜੁਡੀਸ਼ਰੀ ਹੈ ਉਹ ਵੀ ਚਾਹੁੰਦੀ ਹੈ ਕਿ ਜ਼ਿਆਦਾ ਲੋਕਾਂ ਨੂੰ ਇਹ ਸਜ਼ਾ ਨਾ ਦਿੱਤੀ ਜਾਵੇ। ਭਾਵੇਂ ਕਿ ਸੁਪਰੀਮ ਕੋਰਟ ਦੀ ਮਾਨਯੋਗ ਸਰਵਉੱਚ ਅਦਾਲਤ ਜਿਹੜੀ ਭਾਰਤ ਦੀ ਹੈ, ਉਸ ਦੀ ਆਪਦੀ ਇੱਕ ਜੱਜਮੈਂਟ ਹੈ ਜਿਸ ਦੇ ਵਿੱਚ ਇਹ ਡਿਕਲੇਅਰ ਕੀਤਾ ਗਿਆ ਹੈ, ਜਿਸ ਦੇ ਵਿੱਚ ਇਹ ਸੈਟਲ ਹੋਇਆ ਸੀ ਕਿ ਰੇਅਰੈਸਟ ਆਫ ਰੇਅਰ ਕੇਸਸ ਦੇ ਵਿੱਚ ਹੀ ਮੌਤ ਦੀ ਸਜ਼ਾ ਦਿੱਤੀ ਜਾਵੇਗੀ। ਤੇ ਜਦੋਂ ਇਹ ਸਜ਼ਾ ਦਿੰਦੇ ਆ ਤਾਂ ਉਦੋਂ ਮੌਕੇ ਦੇ ਉੱਤੇ Black Warrant ਇਸ਼ੂ ਕੀਤਾ ਜਾਂਦਾ ਹੈ ਦੋਸ਼ੀ ਨੂੰ। ਜਿਹੜੀ ਇਹ ਕਿਤਾਬ ਹੈ Black Warrant, ਇਹ ਰਕੇਸ਼ ਕੁਮਾਰ ਸਿੰਗਲਾ ਨਾਂ ਦੇ ਇੱਕ ਜੇਲਰ ਦੀ ਲਿਖੀ ਹੋਈ ਕਿਤਾਬ ਹੈ ਤੇ ਉਸ ਕਿਤਾਬ ਦੇ ਵਿੱਚੋਂ ਜਿਹੜੇ ਮੋਸਟ ਸੈਂਸੇਸ਼ਨਲ ਜਿਹੜੇ ਕੇਸਸ ਨੇ, ਜਿਨ੍ਹਾਂ ਦੇ ਵਿੱਚ ਰੰਗਾ ਬਿੱਲਾ ਦਾ ਕੇਸ ਹੈ, ਜਿਸ ਦੇ ਵਿੱਚ ਮਕਬੂਲ ਭੱਟ ਦਾ ਕੇਸ ਹੈ, ਜਿਸ ਦੇ ਵਿੱਚ ਹੋਰ ਅਨੇਕ ਕੇਸਾਂ ਦੇ ਇਲਾਵਾ ਚਾਰਲਸ ਸੋਭਰਾਜ ਦੇ ਕੇਸ ਦੀ ਵੀ ਬੜੇ ਵਿਸਤਾਰ ਦੇ ਨਾਲ ਗੱਲ ਕੀਤੀ ਹੈ। ਤਿਹਾੜ ਜੇਲ੍ਹ ਦਾ ਜਿਹੜਾ ਦ੍ਰਿਸ਼ ਹੈ, ਜੋ ਉੱਥੋਂ ਦਾ ਅੰਦਰਲਾ ਇੱਕ ਮਿੰਨੀ ਇੰਡੀਆ ਕਹਿ ਸਕਦੇ ਹਾਂ ਜਾਂ ਉਹ ਇੱਕ ਮਿੰਨੀ ਵਰਲਡ ਹੈ, ਉੱਥੇ ਜੇਲ੍ਹ ਦੇ ਅੰਦਰ ਦਾ ਜੀਵਨ ਕਿਹੋ ਜਿਹਾ ਹੁੰਦਾ ਹੈ, ਜਦੋਂ ਤੁਸੀਂ ਇਹ ਕਿਤਾਬ ਪੜ੍ਹਦੇ ਹੋ ਜਾਂ ਇਹ ਸੀਰੀਜ਼ 7 ਐਪੀਸੋਡ ਦਾ ਜਦੋਂ ਇਹ ਸੀਰੀਜ਼ ਵੇਖਦੇ ਹੋ, ਤੁਹਾਨੂੰ ਪਤਾ ਲੱਗਦਾ ਹੈ ਕਿ ਉੱਥੇ ਇੱਕ ਅਲੱਗ ਤਰ੍ਹਾਂ ਦੀ ਜ਼ਿੰਦਗੀ ਜਿਹੜੀ ਹੈ ਧੜਕਦੀ ਹੈ। ਇੱਕ ਪਾਸੇ ਜੇਲਰ ਹੈ, ਜੇਲ੍ਹ ਦਾ ਸਟਾਫ ਹੈ, ਜਿਸ ਦੇ ਵਿੱਚ ਜੇਲਰ ACP ਹੈ। ACP ਜਿਹੜਾ ਹੈ ਇਸ ਦੇ ਵਿੱਚ ਰਕੇਸ਼ ਕੁਮਾਰ ਸਿੰਗਲਾ ਹੈ ਤੇ ਉਹ ਕਿਵੇਂ ਸਾਰੇ ਦ੍ਰਿਸ਼ ਨੂੰ, ਸਾਰੇ ਨਜ਼ਾਰੇ ਨੂੰ, ਨਜ਼ਾਰੇ ਦਾ ਮਤਲਬ ਦ੍ਰਿਸ਼, ਜੋ ਸੀਨ, ਜੋ ਕੁਝ ਉਸਦੀਆਂ ਅੱਖਾਂ ਦੇ ਸਾਹਮਣੇ ਵਾਪਰਦਾ ਹੈ, ਹੁੰਦਾ ਹੈ, ਜੋ ਉਸ ਨੂੰ ਜਿਸ ਤਰੀਕੇ ਨਾਲ ਉਹ ਵੇਖਦਾ ਹੈ, ਕਿਵੇਂ ਉਹ ਮਹਿਸੂਸ ਕਰਦਾ ਹੈ, ਉਸ ਸਾਰੇ ਨੂੰ ਜੇਲਰ ਦੀ ਨਜ਼ਰ ਤੋਂ ਦਿਖਾਇਆ ਗਿਆ ਹੈ ਇਸ ਸੀਰੀਜ਼ ਦੇ ਵਿੱਚ।
ਤੇ ਵੱਡੀ ਗੱਲ ਇਹ ਹੈ ਕਿ ਇਸ ਦੇ ਵਿੱਚ ਰਕੇਸ਼ ਕੁਮਾਰ ਸਿੰਗਲਾ ਦੀ ਜਿਹੜੀ ਭੂਮਿਕਾ ਨਿਭਾਈ ਹੈ, ਯਹਾਂ ਕਪੂਰ ਨੇ ਨਿਭਾਈ ਹੈ ਨਾ, ਉਹ ਵੇਖਣ ਵਾਲੀ ਹੈ। ਉਸ ਦੇ ਵਿੱਚ ਮਹਿਸੂਸ ਹੁੰਦਾ ਹੈ ਜਿਵੇਂ ਕਿ ਸੱਚਮੁੱਚ ਅਸੀਂ ਰਕੇਸ਼ ਸਿੰਗਲਾ ਖੁਦ ਹੀ ਹੈ। ਤੇ ਦੂਸਰਾ ਉਸ ਦਾ ਜੋ ਖੜਨ ਦਾ ਜੋ ਲਹਿਜ਼ਾ ਹੈ, ਉਸ ਦਾ ਬੋਲਣ ਦਾ ਜੋ ਲਹਿਜ਼ਾ ਹੈ, ਕਿਸ ਤਰੀਕੇ ਨਾਲ ਉਹ ਮਹਿਸੂਸ ਕਰਦਾ ਹੈ, ਕਿਸ ਤਰੀਕੇ ਨਾਲ ਉਸਦੇ ਅੰਦਰ ਟੁੱਟ ਭੱਜ ਹੁੰਦੀ ਹੈ, ਉਹ ਆਪਣੇ ਚਿਹਰੇ ਦੇ ਰਾਹੀਂ, ਆਪਣੀਆਂ ਅੱਖਾਂ ਦੇ ਰਾਹੀਂ, ਆਪਣੇ ਬੋਲਾਂ ਦੇ ਰਾਹੀਂ, ਆਪਣੇ ਜੈਸਚਰਸ, ਆਪਣੇ ਪੋਸਚਰ ਦੇ ਰਾਹੀਂ, ਆਪਣੇ ਸੁਪਨਿਆਂ ਦੇ ਰਾਹੀਂ ਜਾਂ ਆਪਣੇ ਜਾਗਦੀਆਂ ਅੱਖਾਂ ਦੇ ਜੋ ਸੁਪਨੇ ਆ, ਜੋ ਉਸ ਮਹਿਸੂਸ ਕਰਦਾ ਹੈ ਤੇ ਉਹ ਕਿਵੇਂ ਅੰਦਰ ਵੇਖਦਾ ਹੈ ਆਪਣੀ ਮਨ ਦੀ ਅੱਖ ਰਾਹੀਂ, ਆਪਣੀ ਦਿਲ ਦੀ ਅੱਖ ਰਾਹੀਂ। ਇੰਨਾ ਖੂਬਸੂਰਤ ਜਿਹੜਾ ਪੋਰਟਰੇਲ ਹੈ, ਕਰੈਕਟਰਾਈਜੇਸ਼ਨ ਹੈ ਇਸ ਦੀ, ਖਾਸ ਕਰਕੇ ਯਹਾਂ ਕਪੂਰ ਦੀ ਜਿਵੇਂ ਆਪਾਂ ਗੱਲ ਕੀਤੀ ਹੈ। ਬਾਕੀ ਅਦਾਕਾਰ ਵੀ ਜਿਹੜੇ ਹਨ, ਉਹਨਾਂ ਨੇ ਵੀ ਆਪਣੀ ਜੋ ਉਹਨਾਂ ਦੀ ਕਪੈਸਿਟੀ ਹੈ, ਆਪਣਾ ਪੋਟੈਂਸ਼ੀਅਲ ਹੈ, ਉਸਦੇ ਮੁਤਾਬਕ, ਮਤਲਬ ਜਿਹੜਾ ਨਿਰਦੇਸ਼ਕ ਹੈ ਨਾ ਵਿਕਰਮਾਦਿੱਤਿਆ ਮੋਤਵਾਨੇ, ਉਸਨੇ ਜਿੰਨੇ ਵੀ ਅਦਾਕਾਰ ਨੇ ਉਹਨਾਂ ਤੋਂ ਚੰਗਾ ਕੰਮ ਲਿਆ ਹੈ, ਵਧੀਆ ਕੰਮ ਲਿਆ ਹੈ ਤੇ ਪਤਾ ਲੱਗਦਾ ਹੈ ਕਿ ਮਿਹਨਤ ਦਿਖਾਈ ਦਿੰਦੀ ਹੈ ਹਦਾਇਤਕਾਰ, ਡਾਇਰੈਕਟਰ ਜਾਂ ਨਿਰਦੇਸ਼ਕ ਦੀ ਵੀ ਤੇ ਦੂਸਰੇ ਪਾਸੇ ਅਦਾਕਾਰਾਂ ਦੀ ਵੀ। ਤੇ ਤੀਸਰਾ ਸਭ ਤੋਂ ਵੱਡੀ ਗੱਲ ਹੈ ਕਿ ਜੋ ਸਕ੍ਰਿਪਟ ਲਿਖੀ ਗਈ ਹੈ, ਇੰਨੀ ਐਨਗੇਜਿੰਗ ਹੈ, ਮਤਲਬ ਇਹ ਕੋਈ ਕਹਾਣੀ ਨਹੀਂ ਹੈ, ਰੀਅਲ ਲਾਈਫ ਇਨਸੀਡੈਂਟਸ ਹਨ। ਇੱਕ ਬਾਇਓਗ੍ਰਾਫੀ, ਬੰਦਾ ਇੱਕ ਆਪਣੀ ਆਟੋਬਾਇਓਗ੍ਰਾਫੀ ਲਿਖ ਰਿਹਾ ਹੈ, ਆਪਣੇ ਨਾਲ ਆਪਣੀਆਂ ਯਾਦਾਂ ਲਿਖ ਰਿਹਾ ਹੈ, ਆਪਣੀਆਂ ਸਮ੍ਰਿਤੀਆਂ ਲਿਖ ਰਿਹਾ ਹੈ, ਜੋ ਉਸਨੇ ਘਟਨਾਵਾਂ ਵੇਖੀਆਂ, ਜਦੋਂ ਉਸਦਾ ਇੱਕ ਜੇਲਰ ਵਜੋਂ ਜਿਸ ਤਰੀਕੇ ਦੇ ਨਾਲ ਉਸਨੇ ਮਹਿਸੂਸ ਕੀਤਾ, ਜੋ ਵੇਖਿਆ, ਜੋ ਹੱਡੀਂ ਹੰਢਾਇਆ, ਉਹ ਉਸਦੀ ਆਪ ਬੀਤੀ ਹੈ ਤੇ ਜੋ ਜੱਗ ਬੀਤੀ ਹੈ ਉਸ ਨੂੰ ਵੀ ਉਹ ਆਪ ਬੀਤੀ ਦੇ ਰਾਹੀਂ ਪ੍ਰਗਟ ਕਰਦਾ ਹੈ। ਪਰ ਉਸ ਦੇ ਬਾਵਜੂਦ ਇੰਗੇਜਿੰਗ ਇੰਨਾ ਜ਼ਿਆਦਾ ਹੈ। ਉਸ ਦੇ ਪਿੱਛੇ ਇੱਕ ਤਾਂ ਕਾਰਨ ਇਹ ਹੈ ਕਿ ਜਿਹੜਾ ਇਹ ਤਿਹਾੜ ਜੇਲ੍ਹ ਹੈ, ਉਹ ਜ਼ਿੰਦਗੀ ਦਾ ਤੇ ਮੌਤ ਦਾ ਤੇ ਦੋਹਾਂ ਦੇ ਵਿਚਕਾਰ ਜਿਹੜੇ ਕੁਝ ਪਲ ਹੁੰਦੇ ਆ, ਉਹਨਾਂ ਦਾ ਬੜਾ ਹੀ ਵੱਡਾ ਇੱਕ ਚਿਹਨ ਹੈ। ਦੂਸਰੀ ਗੱਲ ਇਹ ਹੈ ਕਿ ਜਿਹੜਾ ਉਸ ਦੇ ਵਿੱਚ ਜਿਵੇਂ ਚਾਰਲਸ ਸੋਭਰਾਜ ਹੈ, ਹੁਣ ਸੋਭਰਾਜ ਦਾ ਆਪਣਾ ਇੱਕ ਕਰੈਕਟਰ ਹੈ, ਕਿਰਦਾਰ ਹੈ, ਜਾਂ ਰੰਗਾ ਬਿੱਲਾ ਦਾ ਜਿਹੜਾ ਜੋ ਘਟਨਾ ਹੋਈ ਹੈ, ਜਿਸ ਤਰੀਕੇ ਦੇ ਨਾਲ ਉਹਨਾਂ ਨੇ, ਇੱਕ ਦਾ ਨਾਮ ਜਸਵੀਰ ਸਿੰਘ ਸੀ ਤੇ ਦੂਸਰੇ ਦਾ ਕੁਲਜੀਤ ਸਿੰਘ ਸੀ, ਪੰਜਾਬੀ ਪਿਛੋਕੜ ਵਾਲੇ ਬੰਦੇ ਹਨ, ਦਿੱਲੀ ਦੇ ਵਿੱਚ ਹਨ ਤੇ ਉਹ ਡਰਾਈਵਰੀ ਦਾ ਕੰਮ ਕਰਦੇ ਨੇ। ਕਿਸ ਤਰੀਕੇ ਦੇ ਨਾਲ ਦੋ ਬੱਚੇ ਜਿਨ੍ਹਾਂ ਨੇ ਰੇਡੀਓ ਦੇ ਉੱਤੇ ਕੋਈ ਪਰਫਾਰਮੈਂਸ ਦੇਣੀ ਹੈ, ਇੱਕ ਲੜਕਾ ਹੈ, ਇੱਕ ਲੜਕੀ ਹੈ, ਛੋਟੀ ਜਿਹੀ ਲੜਕੀ ਹੈ, ਛੋਟਾ ਜਿਹਾ ਲੜਕਾ ਹੈ, ਦੋਹੇ ਜਦੋਂ ਇੱਕ ਰੇਡੀਓ ਸਟੇਸ਼ਨ ਤੇ ਜਾਣ ਦੇ ਲਈ ਕੈਬ ਹਾਇਰ ਕਰਦੇ ਨੇ, ਉਹਨਾਂ ਦਿਨਾਂ ਦੇ ਵਿੱਚ ਜਾਂ ਉਹਨਾਂ ਮੌਕਿਆਂ ਦੇ ਵਿੱਚ, ਉਸ ਵੇਲੇ ਦੇ ਦਿੱਲੀ ਦੇ ਵਿੱਚ, ਜਿਵੇਂ ਅੱਜ ਜਿਸ ਤਰੀਕੇ ਦੇ ਨਾਲ ਆਪਾਂ ਫੋਨ ਕਰਕੇ, ਹੈ ਨਾ, ਜਾਂ ਉਹ ਆਰਗੇਨਾਈਜ਼ਡ ਇੱਕ ਕੈਬ ਸਿਸਟਮ ਆ, ਉਸ ਤਰੀਕੇ ਦਾ ਤਾਂ ਉਸ ਮੌਕੇ ਦੇ ਉੱਤੇ ਕੋਈ ਸਿਸਟਮ ਹੈ ਨਹੀਂ ਸੀ। ਤਾਂ ਇਸ ਕਰਕੇ ਇੱਕ ਨਿੱਜੀ ਕਾਰ ਜਿਹੜੀ ਹੈ ਜਾਂ ਇੱਕ ਵਾਹੀਕਲ ਵਾਹਨ ਹੈ ਜਿਹੜਾ, ਉਹ ਹਾਇਰ ਕਰਦੇ ਨੇ, ਜਾਂਦੇ ਨੇ। ਰਾਹ ਦੇ ਵਿੱਚ ਜਿਹੜਾ ਹੈ ਉਹ ਰੇਡੀਓ ਸਟੇਸ਼ਨ ਵੱਲ ਉਹ ਉਹਨਾਂ ਦੀ ਨਜ਼ਰ ਹੈ ਕਿ ਅਸੀਂ ਕਦੋਂ ਰੇਡੀਓ ਸਟੇਸ਼ਨ ਤੇ ਪਹੁੰਚਣਾ ਹੈ। ਪ੍ਰੈਕਟਿਸ ਕਰ ਰਹੇ ਹਨ, ਹੱਥ ਦੇ ਵਿੱਚ ਉਹਨਾਂ ਦੇ ਕਾਗਜ਼ ਹਨ ਜਿਸ ਦੇ ਵਿੱਚ ਪੋਇਟਰੀ ਹੈ ਜਾਂ ਜੋ ਵੀ ਉਹਨਾਂ ਨੇ ਉੱਥੇ ਪਰਫਾਰਮੈਂਸ ਦੇਣੀ ਹੈ।
ਜਾਂਦਿਆਂ ਹੋਇਆਂ ਇੱਕ ਜਗ੍ਹਾ ਦੇ ਉੱਤੇ ਉਹ ਮੋੜ ਆਉਂਦਾ ਏ, ਕੂਹਣੀ ਮੋੜ, ਜਿੱਥੇ ਡਰਾਈਵਰ ਜਦੋਂ ਮੋੜਦਾ ਏ, ਰਾਹ ਕੱਟਦਾ ਏ, ਤੇ ਉੱਥੇ ਲੜਕੀ ਨੂੰ ਲੱਗਦਾ ਏ ਕਿ ਇਹ ਗਲਤ ਮੁੜਿਆ ਏ, ਤਾਂ ਉਹ ਕਹਿੰਦੀ ਹੈ ਕਿ ਅੰਕਲ, ਇੱਥੇ ਨਹੀਂ ਮੁੜਨਾ। ਉਸ ਮੌਕੇ ਦੇ ਉੱਤੇ ਜਿਹੜਾ ਪਿੱਛੇ ਬੈਠਾ ਹੈ ਵਿਅਕਤੀ, ਉਹ ਉਸ ਦਾ ਜਿਹੜਾ ਮੂੰਹ ਰੋਕ ਲੈਂਦਾ ਹੈ ਕਿ ਉਹ ਚੀਕੇ ਨਾ, ਉਸ ਦਾ ਮੂੰਹ ਬੰਨ੍ਹ ਲੈਂਦਾ ਹੈ ਜਾਂ ਮੂੰਹ ਦੇ ਉੱਤੇ ਹੱਥ ਰੱਖ ਲੈਂਦਾ ਹੈ। ਤਾਂ ਬਾਅਦ ਦੇ ਵਿੱਚ ਕਿਸ ਤਰੀਕੇ ਨਾਲ ਦੋਹਾਂ ਨੂੰ, ਬੱਚਿਆਂ ਨੂੰ, ਪਹਿਲਾਂ ਲੜਕੀ ਨੂੰ ਕਿਸ ਤਰੀਕੇ ਦੇ ਨਾਲ ਉਸ ਦੇ ਨਾਲ ਮਤਲਬ ਇੱਕ ਜ਼ਬਰ ਹੁੰਦਾ ਹੈ, ਜਨਾਹ ਹੁੰਦਾ ਹੈ, ਤਾਂ ਉਸ ਤੋਂ ਬਾਅਦ ਦੇ ਵਿੱਚ ਤੇ ਕਿਵੇਂ ਉਸ ਦਾ ਜਿਹੜਾ ਭਰਾ ਏ ਉਹ ਕੋਲੇ ਬੈਠਾ ਇੱਕ ਮੂਕ ਦਰਸ਼ਕ, ਇੱਕ ਕਿਵੇਂ ਬੇਵਸ ਇਨਸਾਨ, ਇੱਕ ਬੇਵਸ ਬੱਚਾ, ਤੇ ਫਿਰ ਕਿਸ ਤਰੀਕੇ ਨਾਲ how both of them are killed mercilessly। ਤਾਂ ਉਹ ਗਾਥਾ, ਤੇ ਫਿਰ ਉਸ ਤੋਂ ਬਾਅਦ ਰੰਗਾ ਤੇ ਬਿੱਲਾ ਦਾ ਫੜੇ ਜਾਣਾ, ਤੇ ਫਿਰ ਉਹਨਾਂ ਦੁਆਰਾ ਕਨਫੈਸ਼ਨ ਕਰ ਲੈਣਾ, ਤੇ ਫਿਰ ਕਨਫੈਸ਼ਨ ਤੋਂ ਬਾਅਦ ਦੋਹਾਂ ਨੂੰ they were hanged to death। ਹੁਣ ਮੈਂ ਜਿਹੜਾ ਮੇਨ ਇਸ ਦੇ ਵਿੱਚ ਕਹਾਣੀ ਜਿਹੜੀ ਸਮੁੱਚੀ ਜਿਹੜੀ ਹੈ, ਸੱਤੇ ਦੇ ਸੱਤੇ ਜਿਹੜੇ ਐਪੀਸੋਡਸ ਨੇ ਮੈਂ ਵੇਖੇ ਹਨ, ਉਹਦੇ ਵਿੱਚ ਟਕਰਾਓ ਮੇਨ ਇਹ ਹੈ ਕਿ ਕੀ ਸੱਚਮੁੱਚ ਉਹ ਦੋਸ਼ੀ ਨੇ ਜਾਂ ਉਹ ਸਿਰਫ ਉਹਨਾਂ ਦੇ ਉੱਤੇ ਇਲਜ਼ਾਮ ਲਗਾ ਕੇ ਉਹਨਾਂ ਨੂੰ ਤੇ ਫੜ ਕੇ ਤੇ ਜੇਲ੍ਹ ਦੇ ਵਿੱਚ ਡੱਕ ਦਿੱਤਾ, ਤੇ ਉਹ ਕਿਸ ਤਰੀਕੇ ਦੇ ਨਾਲ ਜੋ ਨਿਆਂ ਤੰਤਰ ਹੈ, ਨਿਆਂ ਤੰਤਰ ਤੋਂ ਪਹਿਲਾਂ ਵੀ ਜੋ ਸਰਕਾਰੀ ਪੁਲਿਸ ਤੰਤਰ ਹੈ, ਤਾਂ ਕਿਵੇਂ ਉਹ ਕੀ ਉਹ ਸੱਚਮੁੱਚ ਹੀ ਉਹਦੇ ਦੋਸ਼ੀ ਸਨ? Think out of that when everything is being described, portrayed before you, then you feel it can be otherwise also। ਤਾਂ ਉੱਥੇ ਇੱਕ ਜਗ੍ਹਾ ਦੇ ਉੱਤੇ ਨਾ ਜਿਹੜਾ ਇੱਕ ਸੀਨ, ਜਿਹੜਾ ਦ੍ਰਿਸ਼ ਹੈ, ਉਸ ਦੇ ਵਿੱਚ ਰਕੇਸ਼ ਕੁਮਾਰ ਸਿੰਗਲਾ ਉਹ ਹੁਣ ਬੋਲ ਰਿਹਾ ਹੈ, ਟਾਈਪ ਕਰਵਾ ਰਿਹਾ ਹੈ ਕਿ ਜੋ ਕੁਝ ਹੁਣ ਉਹਨਾਂ ਦੀ ਜੋ ਲੀਗਲ ਪ੍ਰੋਸੀਜਰ ਹੈ ਤਾਂ ਜਾਂ ਜੋ ਇੱਕ ਕੋਡ ਆਫ ਲਾਅ ਹੈ ਜਾਂ ਜੋ ਕੋਡ ਆਫ ਕੰਡਕਟ ਹੈ, ਤਾਂ ਉਸ ਦੇ ਅਕੋਰਡਿੰਗਲੀ ਸਾਰੀਆਂ ਲੀਗਲ ਪ੍ਰੋਸੀਡਿੰਗਸ ਜਿਹੜੀਆਂ ਨੇ ਉਹ ਹੋਣੀਆਂ ਨੇ। ਤਾਂ ਉੱਥੇ ਹੁਣ ਜ਼ਿੰਮੇਵਾਰੀ ਜਿਹੜੀ ਹੈ ਉਹ ਰਕੇਸ਼ ਕੁਮਾਰ ਸਿੰਗਲਾ ਸੁਪਰਡੈਂਟ ਹੈ ਜਿਹੜਾ ACP ਹੈ ਉਸ ਮੌਕੇ ਦੇ ਉੱਤੇ, ਉਸ ਨੂੰ ਇਹ ਜ਼ਿੰਮੇਵਾਰੀ ਦਿੱਤੀ ਹੈ ਕਿ that you have to oversee everything, oversee the execution, that the execution happens smoothly, perfectly well as per the law. Now here we feel that somebody is dying and the proper procedure of law has to be followed in letter and in spirit। ਹੁਣ ਫਿਲਮ ਵਿੱਚ ਇੱਕ ਪਾਸੇ ਜੇਲ੍ਹ ਅਥਾਰਟੀਜ਼ ਨੇ, ਜੇਲਰ ਹੈ, ACP ਹੈ, DCP ਹੈ, IG ਹੈ, ਦੂਸਰੇ ਪਾਸੇ ਫਿਲਮ ਦੇ ਵਿੱਚ ਉਹ ਇਨਮੇਟਸ ਨੇ, ਉਹ ਅੰਡਰ ਟ੍ਰਾਇਲਸ ਨੇ, ਉਹ ਅਕਿਊਜ਼ਡ ਨੇ, ਜਿਹੜੇ ਜੇਲਡ ਪੀਪਲ ਨੇ, ਜੇਲ੍ਹ ਦੇ ਵਿੱਚ ਬੰਦ ਨੇ। ਦੋਹਾਂ ਵਿੱਚ ਨਿਰੰਤਰ ਕਸ਼ਮਕਸ਼, ਤਣਾਅ ਬਣਿਆ ਰਹਿੰਦਾ ਏ ਤੇ ਇਹ ਤਣਾਅ ਜਿਹੜਾ ਹੈ ਉਹ ਸਮੁੱਚੀ ਫਿਲਮ ਨੂੰ ਇੱਕ ਕਿਉਰਿਓਸਿਟੀ ਜਿਹੜੀ ਹੈ ਨਾ, ਕਿਉਰਿਓਸਿਟੀ ਮੇਕਰ ਬਣਾਈ ਰੱਖਦਾ ਹੈ। ਮਤਲਬ ਜਿਹੜਾ ਦਰਸ਼ਕ ਹੈ ਉਸ ਨੂੰ ਲੱਗਦਾ ਹੈ ਕਿ ਹੁਣ ਜੇਲ੍ਹ ਵਾਲੇ ਹਾਵੀ ਹੋ ਗਏ ਆ, ਹੁਣ ਜੇਲ੍ਹ ਵਿਚਲੇ ਹਾਵੀ ਹੋ ਗਏ ਆ, ਮਤਲਬ ਜਿਹੜੇ ਇਨਮੇਟਸ ਨੇ ਉਹ ਹਾਵੀ ਹੋ ਗਏ, ਇਹ ਤਣਾਅ ਬਣਿਆ ਰਹਿੰਦਾ ਏ। ਤੇ ਸਾਨੂੰ ਇਹ ਵੀ ਪਤਾ ਲੱਗਦਾ ਹੈ ਕਿ ਜੇਲ੍ਹ ਦੇ ਵਿੱਚ ਗੈਂਗਸ ਹੁੰਦੇ ਨੇ, ਗੁੱਟ ਹੁੰਦੇ ਨੇ, ਤੇ ਇਸ ਦੇ ਵਿੱਚ ਤਿੰਨ ਗੁੱਟ ਨੇ। ਇੱਕ ਤਿਆਗੀ ਗੈਂਗ ਹੈ, ਇੱਕ ਹੱਡੀ ਗੈਂਗ ਹੈ ਤੇ ਤੀਸਰਾ ਸਰਦਾਰ ਗੈਂਗ ਹੈ। ਹੁਣ ਜਦੋਂ ਫਿਲਮ ਓਪਨ ਹੁੰਦੀ ਹੈ, ਓਪਨਿੰਗ ਸੀਨ ਹੈ ਜਿਹੜਾ ਪਹਿਲਾ ਹੀ ਦ੍ਰਿਸ਼ ਹੈ, ਉਸ ਦੇ ਵਿੱਚ ਕੀ ਹੈ ਕਿ ਇੱਕ ਪਾਸੇ ਸਰਜੂ ਹੈ ਜਿਹੜਾ ਕਿ ਹੱਡੀ ਗੈਂਗ ਦਾ ਰਿਪਰੈਜ਼ੈਂਟੇਟਿਵ ਹੈ, ਤੇ ਦੂਸਰੇ ਪਾਸੇ ਜਿਹੜਾ ਨੀਲਾ ਏ ਤੇ ਉਹ ਤਿਆਗੀ ਗੈਂਗ ਦਾ ਬੰਦਾ ਏ। ਹੁਣ ਸਾਂਪ ਹੈ ਜਿਹੜੀ ਪਹਿਲਾ ਐਪੀਸੋਡ ਹੈ ਜਾਂ ਪਹਿਲੀ ਜਿਹੜੀ ਕਿਸ਼ਤ ਹੈ ਜਿਹੜੀ ਅਸੀਂ ਦੇਖਦੇ ਹਾਂ, ਤਾਂ ਉਹਦੇ ਵਿੱਚ ਕੀ ਹੈ ਕਿ ਇੱਕ ਸੱਪ ਮਾਰ ਦਿੱਤਾ ਕਿਸੇ ਕੈਦੀ ਨੇ, ਤੇ ਜਿਹਨੇ ਸੱਪ ਮਾਰ ਦਿੱਤਾ ਉਸ ਨੂੰ ਰਿਲੀਫ ਮਿਲਣੀ ਆ, ਹੋ ਸਕਦਾ 15 ਦਿਨ ਦੇ ਲਈ ਉਸ ਨੂੰ ਜੇਲ੍ਹ ਤੋਂ ਛੁੱਟੀ ਘਰੇ ਭੇਜ ਦੇਣ, ਜਾਂ ਮਤਲਬ ਵੀ ਉਹ ਜੇਲ੍ਹ ਦੀ ਲਾਈਫ ਇੰਨੀ ਮਾੜੀ, ਇੰਨੀ ਟਾਈਟ, ਇੰਨੀ ਮਤਲਬ ਅਨਬੀਅਰੇਬਲ ਹੈ, ਅਸਹਿਣਯੋਗ ਹੈ ਕਈ ਲੋਕਾਂ ਦੇ ਲਈ, ਜ਼ਿਆਦਾਤਰ ਦੇ ਲਈ, ਕਿਉਂਕਿ ਉਸ ਦੇ ਵਿੱਚ ਕੋਈ ਐਸ਼ ਵੀ ਕਰਦੇ ਨੇ। ਚਾਰਲਸ ਸ਼ੋਭਰਾਜ ਹੈ ਜਿਹੜਾ ਕਿ ਏ ਕਲਾਸ ਰੂਮ ਵਿੱਚ ਰਹਿੰਦਾ ਹੈ, ਉਸਦੇ ਕੋਲੇ ਬੁੱਕਸ ਨੇ, ਉਸਦੇ ਕੋਲੇ ਟੈਲੀਵਿਜ਼ਨ, ਉਸਦੇ ਕੋਲੇ ਮੈਨੀ ਫੈਸਿਲਿਟੀਜ਼ he has. ਪਰ ਜ਼ਿਆਦਾਤਰ ਜਿਹੜੇ ਹਨ ਜਾਂ ਜਿਹੜੇ ਗੈਂਗਸ ਦੇ ਜਿਹੜੇ ਪ੍ਰਧਾਨ ਨੇ, ਜਿਹੜੇ ਮੁਖੀ ਹੈ, ਉਹ ਵੀ ਵਧੀਆ ਜਿਉਂਦੇ ਨੇ ਤੇ ਆਸੇ-ਪਾਸੇ ਉਹਨਾਂ ਦੇ ਦੂਸਰੇ ਫਿਰਦੇ ਨੇ। ਤੇ ਇੱਕ ਹੋਰ ਚੀਜ਼ ਹੈ ਕਿ ਜੇਲ੍ਹ ਦੇ ਵਿੱਚ ਜਿਹੜੇ ਜੇਲ੍ਹ ਦੇ ਬੰਦੇ ਨੇ, ਇਨਮੇਟਸ ਨੇ, ਜਾਂ ਜਿਹੜੇ ਅਕਿਊਜ਼ਡ ਆ, ਦੋਸ਼ੀ ਆ, ਜਾਂ ਜਿਹੜੇ ਜਿਨ੍ਹਾਂ ਨੂੰ ਸਜ਼ਾ ਮਿਲੀ ਹੋਈ ਆ, ਉਹ ਵੀ ਵਰਕਰਸ ਵਾਂਗੂ ਕੰਮ ਕਰਦੇ ਨੇ। ਕੁੱਕ ਹੈ ਕੋਈ, ਕੋਈ ਟਾਈਪਿਸਟ ਹੈ, ਕੋਈ ਅਕਾਊਂਟੈਂਟ ਦਾ ਕੰਮ ਕਰਦਾ ਹੈ। ਜਿੰਨੇ ਵੀ ਕੰਮ ਹੁੰਦੇ ਆ ਨਾ, ਕਾਫੀ ਕੰਮ ਜਿਹੜੇ ਹਨ ਉਹ ਜੇਲ੍ਹ ਦੇ ਵਿੱਚ ਕੈਦੀਆਂ ਨੂੰ ਹੀ ਵੰਡੇ ਹੋਏ ਆ। ਖੈਰ, ਆਪਾਂ ਗੱਲ ਕਰ ਰਹੇ ਸੀ ਕਿ ਉਹ ਤਣਾਅ ਆ ਜਿਹੜਾ, ਤੇ ਉਹ ਜਦੋਂ ਸ਼ੁਰੂ ਦੇ ਵਿੱਚ ਜਿਹੜਾ ਹੈ, ਜਦੋਂ ਐਂਟਰ ਕਰਦਾ ਹੈ ਰਕੇਸ਼ ਕੁਮਾਰ ਸਿੰਗਲਾ, ਤਾਂ ਰਕੇਸ਼ ਕੁਮਾਰ ਸਿੰਗਲਾ ਦੀ ਜਿਹੜੀ ਕਹਾਣੀ ਹੈ ਉਹ ਆਪਾਂ ਤੁਹਾਨੂੰ ਪਹਿਲਾਂ ਦੱਸ ਹੀ ਦਿੱਤੀ ਹੈ ਕਿ ਉਹ ਜਦੋਂ ਜੁਆਇਨ ਕਰਦਾ ਤਾਂ ਉਹ ਉਸ ਨੂੰ ਆਈਜੀ ਇਨਕਾਰ ਕਰ ਦਿੰਦਾ ਹੈ, ਕਿਉਂਕਿ ਉਸ ਦੇ ਵਿੱਚ ਉਹ ਡਿਮੀਨੀਅਰ ਨਹੀਂ ਹੈ, ਉਹ ਕਰੈਕਟਰ ਨਹੀਂ ਹੈ, ਉਸ ਦੀ ਡੀਲ ਡਾਲ, ਉਸ ਦੀ ਬਾਡੀ ਜਿਹੜੀ ਹੈ, ਉਸ ਦੀ ਫਿਟਨੈਸ, ਉਸ ਦੀ ਆਵਾਜ਼, ਉਹ ਗਾਲਾਂ ਕੱਢਣ ਵਾਲਾ ਬਿਹੇਵੀਅਰ ਉਹ ਨਹੀਂ ਹੈ ਜਿਵੇਂ ਕਿ ਰਕੇਸ਼ ਕੁਮਾਰ ਗੁਪਤਾ ਜਿਹੜਾ ਹੈ ਆਪਣੀ ਇਸ ਕਹਾਣੀ ਨੂੰ, ਜਿਹੜੀ ਕਿ ਕਹਾਣੀ ਉਸਨੇ ਪੱਤਰਕਾਰ ਸੁਨੇਤਰਾ ਚੌਧਰੀ ਨੂੰ ਸੁਣਾਈ ਸੀ, ਤੇ ਸੁਨੇਤਰਾ ਨੇ ਕਿਤਾਬ ਜਿਹੜੀ ਆ ਉਹ ਪੈਨ ਡਾਊਨ ਕੀਤੀ ਹੈ। ਇਸ ਕਰਕੇ ਕਿਤਾਬ ਦੇ ਲੇਖਕ, Black Warrant ਕਿਤਾਬ ਜਿਹੜੀ ਯਾਦਾਂ ਨੇ ਜਿਸ ਦੇ ਉੱਤੇ ਆਧਾਰਿਤ ਹੈ ਇਹ ਸਾਰੀ ਕਹਾਣੀ, ਇਹ ਫਿਲਮ 7 ਐਪੀਸੋਡ ਹੈ ਜਿਸ ਦੇ ਬਣੇ ਹੋਏ ਨੈਟਫਲਿਕਸ ਦੇ ਉੱਤੇ, ਜਿਹੜੀ ਕਿ ਅਲਿਓਰ ਐਂਟਰਟੇਨਮੈਂਟ ਨੇ ਪ੍ਰੋਡਿਊਸ ਕੀਤੀ ਹੈ ਤੇ ਜਿਹੜੀ ਕਿ ਡਾਇਰੈਕਟ ਜਿਹੜੀ ਕੀਤੀ ਹੈ ਉਹ ਵਿਕਰਮਦਿੱਤਿਆ ਮੋਤਵਾਨੇ ਨੇ ਕੀਤੀ ਹੈ। ਤਾਂ ਇਸ ਫਿਲਮ ਦੇ ਵਿੱਚ ਇਸ ਦੀ ਜੋ ਕਹਾਣੀ ਹੈ ਉਹ ਯਾਦਾਂ ਨੇ ਰਕੇਸ਼ ਕੁਮਾਰ ਸਿੰਗਲਾ ਦੀਆਂ, ਲਿਖੀਆਂ ਕਿਹਨੇ ਨੇ? ਸੁਨੇਤਰਾ ਚੌਧਰੀ ਨੇ। ਤੇ ਜਿਹੜੀ ਗੱਲ ਅਸੀਂ ਕਰ ਰਹੇ ਹਾਂ ਕਿ ਯਾਦਾਂ ਨੇ, ਇਹ ਆਤਮ ਕਥਾ ਹੈ, ਉਸ ਨੂੰ ਵੀ ਇੰਨੀ ਐਨਗੇਜਿੰਗ ਸਕ੍ਰਿਪਟ, ਇੰਨੀ ਇੰਟਰਸਟਿੰਗ ਤੇ ਇੱਕ ਟਾਈਟ ਸਕ੍ਰਿਪਟ ਬਣਾ ਦੇਣਾ, ਉਹ ਜਿੰਦ ਜਾਨ ਹੁੰਦੀ ਹੈ ਸਕ੍ਰਿਪਟ ਰਾਈਟਰ ਦੀ।
ਕਾਮਯਾਬੀ ਦਾ ਸਬੂਤ ਹੁੰਦਾ ਹੈ। ਹੁਣ ਜੇ ਫਿਲਮ ਦੇਖਦੇ ਆ ਤਾਂ ਇਸ ਦੀ ਸਕ੍ਰਿਪਟ ਦੇਖ ਲਓ, ਮਿਊਜ਼ਿਕ ਦੇਖ ਲਓ, ਸਾਊਂਡ ਦੇਖ ਲਓ, ਕਰੈਕਟਰਾਈਜੇਸ਼ਨ ਦੇਖ ਲਓ, ਐਕਟਿੰਗ ਦੇਖ ਲਓ, ਹਰੇਕ ਡਿਪਾਰਟਮੈਂਟ ਦੇ ਵਿੱਚ ਐਕਸੀਲੈਂਸ ਜਿਹੜੀ ਆ ਉਹ ਸਾਨੂੰ ਦਿਖਾਈ ਦਿੰਦੀ ਹੈ। ਆਪਾਂ ਰਕੇਸ਼ ਕੁਮਾਰ ਸਿੰਗਲਾ ਦੀ ਗੱਲ ਕਰਦੇ ਸੀ ਕਿ ਜਦੋਂ ਉਹ ਜੁਆਇਨ ਕਰਦਾ ਤਾਂ ਸੱਪ ਮਾਰ ਦਿੱਤਾ ਕਿਸੇ ਕੈਦੀ ਨੇ। ਹੁਣ ਸਰਜੂ ਕਹਿ ਰਿਹਾ ਹੈ ਕਿ ਮੈਂ ਮਾਰਿਆ ਏ, ਨੀਲਾ ਕਹਿ ਰਿਹਾ ਏ ਮੈਂ ਮਾਰਿਆ ਏ। ਸਾਰੇ ਕੈਦੀਆਂ ਨੂੰ ਜਦੋਂ ਖੜਾ ਕਰਕੇ ਤੇ ਪੁੱਛਿਆ ਜਾਂਦਾ ਤਾਂ ਉਸ ਟਾਈਮ ਦੇ ਉੱਤੇ ਵੀ ਉਹ ਲੜਦੇ ਨੇ ਆਪਸ ਦੇ ਵਿੱਚ, ਇੱਕ ਦੂਜੇ ਅੱਖਾਂ ਕੱਢ ਰਹੇ ਨੇ। ਇੱਥੇ ਰਕੇਸ਼ ਕੁਮਾਰ ਸਿੰਗਲਾ ਜਿਹੜਾ ਹੈ ਉਸ ਨੂੰ ਲੱਗਦਾ ਹੈ ਕਿ ਜਾਣਨਾ ਚਾਹੀਦਾ ਵੀ ਅਸਲੀ ਕੌਣ ਹੈ ਸਾਂਪ, ਸਨੇਕ ਕਿਲਰ ਕੌਣ ਹੈ, सांप को मारने वाला ਕੌਣ ਹੈ। ਡੀਐਸਪੀ ਨੂੰ ਜਦੋਂ ਲੱਗਦਾ ਹੈ, ਤੋਮਰ ਹੈ ਡੀਐਸਪੀ, ਜਦੋਂ ਡੀਐਸਪੀ ਨੂੰ ਲੱਗਦਾ ਹੈ ਕਿ ਇਹ ਜਿਹੜਾ ਇਹ ਬੰਦਾ ਭੋਲਾ ਹੈ, ਜਿਹੜਾ ਜੇਲਰ ਹੈ, ਉਸ ਨੂੰ ਮਤਲਬ ਇਹ ਦਿਖਾਉਣ ਦੇ ਲਈ ਵੀ ਇਹਨਾਂ ਨੂੰ ਡੀਲ ਕਿਵੇਂ ਕਰਨਾ ਹੈ, ਵੀ ਟੈਕਟਫੁਲੀ ਡੀਲ ਕਰਨਾ ਪੈਂਦਾ ਹੈ। ਇਹ ਨਹੀਂ ਕਿ ਜੇ ਕੋਈ ਬੰਦਾ ਸਹੀ ਹੈ ਤਾਂ ਉਸ ਦੇ ਨਾਲ ਤੁਸੀਂ ਖੜੋ, ਨਹੀਂ, ਟੈਕਟਫੁਲੀ ਖੜਦੇ ਆ ਉਹ ਬੰਦੇ। Actually go with the flow ਤੇ ਇੱਕ ਰਿਐਲਿਟੀ ਜਾਂ ਇੱਕ ਓਨੈਸਟੀ ਤੇ ਇੱਕ ਜਾਂ ਕਮਿਟਮੈਂਟ ਜਾਂ ਇੱਕ ਕੌਨਸ਼ੈਂਸ, ਅੰਤਰਾਤਮਾ ਜਿਸ ਨੂੰ ਆਪਾਂ ਕਹਿੰਦੇ, ਜਾਂ ਹਿਊਮੈਨਿਟੀ, ਤਾਂ ਇਹ ਦੋਹਾਂ ਦਾ ਕਲੈਸ਼ ਨਿਰੰਤਰ ਫਿਲਮ ਦੇ ਵਿੱਚ ਦਿਖਾਇਆ ਗਿਆ ਹੈ। ਤਾਂ ਰਕੇਸ਼ ਕੁਮਾਰ ਸਿੰਗਲਾ ਕਹਿੰਦਾ ਠੀਕ ਆ ਮੈਂ ਦੇਖਦਾ। ਉਹ ਕਹਿੰਦਾ ਇਹ ਦੱਸ ਵੀ ਤੂੰ ਆਪ ਹੀ ਸਾਬਤ ਕਰ ਵੀ ਕਿਹੜਾ ਬੰਦਾ ਸਹੀ ਹੈ। ਹੁਣ ਉਹ ਸਾਰੇ ਬੰਦੇ ਜਦੋਂ ਸਾਹਮਣੇ ਖੜੇ ਨੇ ਕੈਦੀ, ਤਾਂ ਉੱਥੇ ਘਟਨਾ ਜਿਹੜੀ ਹੈ ਸ਼ੁਰੂ ਦੇ ਵਿੱਚ ਜਦੋਂ ਹੁੰਦੀ ਹੈ, ਫਿਲਮ ਜਦੋਂ ਸ਼ੁਰੂ ਹੁੰਦੀ ਹੈ, ਤਾਂ ਉਹ ਨਾ ਜਿਹੜਾ ਚਾਕੂ ਪਿੱਛੋਂ ਹੌਲੀ ਹੌਲੀ ਹੱਥ ਚੇਂਜਸ ਦੀ, ਨਾਈਫ ਚੇਂਜਸ ਹੈਂਡਸ, ਇੱਕ ਤੋਂ ਦੂਜਾ, ਦੂਜੇ ਤੋਂ ਆਉਂਦਾ ਆਉਂਦਾ ਨੀਲੇ ਦੇ ਹੱਥ 'ਚ ਚਾਕੂ ਆ ਜਾਂਦਾ ਤੇ ਨੀਲਾ ਜਿਹੜਾ ਹੈ ਧੈਂ ਦੇ ਕੇ ਉਸਦੇ ਜਾ ਕੇ ਗੱਲ੍ਹ ਤੇ ਚਾਕੂ ਮਾਰਦਾ। ਸਪਲੈਸ਼ ਆਫ ਬਲੱਡ ਜਿਹੜਾ ਹੈ ਲਿਆ ਕੇ ਉਸਦੀ ਸਾਰੀ ਬਾਡੀ ਤੇ ਹੀ ਨਹੀਂ ਖਿਲਰਦਾ, ਰਕੇਸ਼ ਕੁਮਾਰ ਸਿੰਗਲਾ ਤੇ ਵੀ ਪੈ ਜਾਂਦਾ। ਤੇ ਉਹਦੇ ਰਾਹੀਂ ਜਿਹੜਾ ਨੀਲਾ ਹੈ ਜਾਂ ਤਿਆਗੀ ਗਰੁੱਪ ਹੈ ਉਹ ਆਪਣੀ ਪਾਵਰ ਦਿਖਾਉਣਾ ਚਾਹੁੰਦੇ ਆ ਕਿ ਆਹ ਲਓ ਵੀ ਅਸੀਂ ਆਹ ਕਰ ਸਕਦੇ ਹਾਂ। ਉੱਥੇ ਜੋ ਸਰਜੂ ਆ ਜਿਹੜਾ, ਉਹਦੇ ਨਾਲ ਕੀ ਹੋਇਆ, ਉਸ ਦੇ ਨਾਲ ਕੋਈ ਸਰੋਕਾਰ ਨਹੀਂ, ਮਤਲਬ ਇੱਕ ਆਮ ਬੰਦੇ ਦੀ ਜ਼ਿੰਦਗੀ ਦਾ ਕੋਈ ਸਰੋਕਾਰ ਨਹੀਂ। ਇੱਕ ਬੰਦੇ ਨੂੰ ਸਿਰਫ ਜੇਲ੍ਹ ਦੇ ਜਿਹੜੇ ਅਥਾਰਟੀਜ਼ ਹਨ, ਜੇਲਰ ਹਨ, ਉਹਨੂੰ ਇਹ ਦਿਖਾਉਣ ਦੇ ਲਈ ਵੀ ਅਸੀਂ ਜਿਹੜੇ ਆ ਸਾਡੇ ਕੋਲੇ ਪਾਵਰ ਹੈ, ਤਾਂ ਇਸ ਲੈਵਲ ਤੱਕ ਜਿਹੜਾ ਹੈ ਇਹ ਵੀ ਚੀਜ਼ਾਂ ਜਿਹੜੀਆਂ ਹਨ ਉਹ ਕੀਤੀਆਂ ਜਾਂਦੀਆਂ ਨੇ। ਤੇ ਇਹ ਜਿਹੜਾ ਹੈ ਫਿਲਮ ਦੇ ਵਿੱਚ ਜਿਹੜਾ ਦਿਖਾਇਆ ਹੈ ਕਿ ਬੰਦੇ ਦੀ ਵੈਲਿਊ ਨਹੀਂ ਹੈ, ਅਥਾਰਟੀ ਦੀ ਵੈਲਿਊ ਹੈ, ਅਥਾਰਟੀ ਨੂੰ ਚੈਲੰਜ ਕਿਵੇਂ ਕਰਨਾ ਹੈ। ਤਾਂ ਇਸ ਫਿਲਮ ਦੇ ਵਿੱਚ ਨਿਰੰਤਰ ਜਿਹੜਾ ਹੈ, ਜਿਵੇਂ ਰੰਗਾ ਤੇ ਬਿੱਲਾ ਦੀ ਆਪਾਂ ਜਦੋਂ ਗੱਲ ਕਰਦੇ ਹਾਂ ਤਾਂ ਉਹ ਜਦੋਂ ਉਸਦੇ ਬਾਰੇ ਜਦੋਂ ਰਕੇਸ਼ ਕੁਮਾਰ ਗੁਪਤਾ ਨੂੰ ਜਦੋਂ ਰੰਗਾ ਕਹਿੰਦਾ ਨਾ, ਕਹਿੰਦਾ ਵੀ ਜਦੋਂ ਉਸਨੂੰ ਡੈਥ ਵਾਰੰਟ ਜਾਂ ਜਦੋਂ Black Warrant ਲੈ ਕੇ ਆਉਂਦਾ ਹੈ ਤਾਂ ਉਹਨੂੰ ਉਹ ਦਿਖਾਉਂਦਾ ਹੈ, ਉਹ ਕਹਿੰਦਾ ਵੀ ਇਹ ਤਾਂ ਠੀਕ ਹੈ, ਕਹਿੰਦਾ ਵੀ ਪਰ ਜਦੋਂ ਤੁਸੀਂ ਮੇਰੇ ਘਰ ਦੇ ਮੈਨੂੰ ਕੱਲ੍ਹ ਨੂੰ ਜਦੋਂ ਬਾਡੀ ਮੇਰੀ ਲੈਣ ਆਉਣਗੇ, ਉਹਨਾਂ ਨੂੰ ਇਹ ਦੱਸ ਦਿਓ ਕਿ ਉਹ ਰੋਇਆ ਨਹੀਂ ਸੀ ਫਾਂਸੀ ਦੇ ਤਖਤੇ ਵੱਲ ਜਾਣ ਲੱਗਿਆਂ। ਇਹ ਚੀਜ਼ ਜਿਹੜੀ ਹੈ ਨਾ, ਉਹਦੇ ਤੋਂ ਉਸਦੇ ਮਨ ਦੇ ਵਿੱਚ ਸਵਾਲ ਪੈਦਾ ਹੁੰਦਾ ਹੈ ਰਕੇਸ਼ ਕੁਮਾਰ ਗੁਪਤਾ ਦੇ, ਜਿਹੜਾ ਜੇਲਰ ਹੈ, ਕਿ ਵੀ ਕੀ ਅਸਲੀਅਤ ਕੀ ਹੋ ਸਕਦੀ ਹੈ। ਹੁਣ ਉਸਦੇ ਮਨ ਦੇ ਵਿੱਚ ਕਈ ਸਵਾਲ ਤੇ ਕਈ ਜਵਾਬ ਨਿਰੰਤਰ ਆਉਂਦੇ ਨੇ ਕਿ ਹੋ ਸਕਦਾ ਹੈ ਕਿ ਉਸਨੇ ਜਾਣ ਕੇ ਝੂਠ ਬੋਲਿਆ ਹੋਵੇ ਬਚਣ ਲਈ, ਪਰ ਇਹ ਵੀ ਲੱਗਦਾ ਹੈ ਕਿ ਮੌਤ ਤੋਂ ਪਹਿਲਾਂ ਕੋਈ ਝੂਠ ਨਹੀਂ ਬੋਲਦਾ। ਫਿਰ ਉਸਦੇ ਮਨ ਦੇ ਵਿੱਚ ਆਉਂਦਾ ਹੈ ਕਿ ਜੇਲ੍ਹ ਦੀ ਪ੍ਰਕਿਰਿਆ ਜਿਹੜੀ ਹੈ ਉਹ ਲੀਗਲ ਪ੍ਰੋਸੈਸ ਤਾਂ ਕੰਪਲੀਟ ਹੋ ਚੁੱਕੀ ਹੈ, ਹੁਣ ਇਹ ਬੋਲੇ ਕੁਝ ਕਹੇ ਨਾ ਕਹੇ ਇਸ ਨਾਲ ਕੀ ਫਰਕ ਪੈਂਦਾ ਹੈ। ਪਰ ਫਿਰ ਉਸਦੇ ਮਨ ਦੇ ਵਿੱਚ ਆਉਂਦਾ ਹੈ ਕਿ ਸੱਚ ਕੀ ਹੈ। ਫਿਰ ਉਹ ਲਿਖਾ ਰਿਹਾ ਹੈ, ਇੱਕ ਟਾਈਪਿਸਟ ਹੈ ਜਿਹੜਾ ਵਾਰਡ ਨੰਬਰ 29 ਦਾ ਇੱਕ ਟਾਈਪਿਸਟ ਹੈ, ਇੱਕ ਇਨਮੇਟ ਹੀ ਹੈ, ਜੇਲ੍ਹ ਦਾ ਕੋਈ ਕੈਦੀ ਹੈ, ਤੇ ਪਰ ਉਹ ਟਾਈਪ ਕਰ ਨਹੀਂ ਜਾਣਦਾ ਤੇ ਹੁਣ ਉਹ ਟਾਈਪ ਕਰ ਰਿਹਾ ਹੈ। ਹੁਣ ਰੰਗਾ ਤੇ ਬਿੱਲਾ ਦੀ ਐਗਜ਼ੀਕਿਊਸ਼ਨ ਨੂੰ ਸੁਪਰਵਾਈਜ਼ ਕਰਨਾ ਹੈ, ਜ਼ਿੰਮੇਵਾਰੀ ਸਾਰੀ ਦਿੱਤੀ ਹੋਈ ਹੈ ਰਕੇਸ਼ ਕੁਮਾਰ ਸਿੰਗਲਾ ਨੂੰ। ਰਕੇਸ਼ ਸਿੰਗਲਾ ਜਿਹੜਾ ਇਹ ਲਿਖਾ ਰਿਹਾ ਹੈ ਜਦੋਂ, ਤਾਂ ਜਿੱਥੇ ਆ ਕੇ ਉਹ ਸ਼ਬਦ ਬੋਲਦਾ ਇੱਕ ਕਨਫੈਸ਼ਨ, ਕਿ ਇਹਨਾਂ ਨੇ ਕਨਫੈਸ਼ਨ ਕਰ ਲਈ ਹੈ, ਉਦੋਂ ਉਹਦੇ ਮਨ ਦੇ ਵਿੱਚ ਆਉਂਦਾ ਹੈ ਕਿ ਕਨਫੈਸ਼ਨ ਤਾਂ ਕਰ ਲਈ, ਹੁਣ ਉਸਦੇ ਮਨ ਦੇ ਵਿੱਚ ਕੀ ਗੱਲ ਆਈ ਹੈ, ਇਸ ਨੂੰ ਨਾ ਆਬਜੈਕਟਿਵ ਕੋਰਿਲੇਟਿਵ, ਟੀ.ਐਸ. ਐਲੀਅਟ ਦਾ ਦਿੱਤਾ ਹੋਇਆ ਸ਼ਬਦ ਹੈ ਆਬਜੈਕਟਿਵ ਕੋਰਿਲੇਟਿਵ। ਆਬਜੈਕਟਿਵ ਕੋਰਿਲੇਟਿਵ ਕੀ ਹੁੰਦਾ ਹੈ ਕਿ ਘਟਨਾ ਬਾਹਰਲੀ ਦੇ ਰਾਹੀਂ ਜੋ ਕਰੈਕਟਰ ਹੈ, ਕਰੈਕਟਰ ਦੇ ਮਨ ਦੇ ਵਿੱਚ ਕਸ਼ਮਕਸ਼ ਚੱਲ ਰਹੀ ਹੈ ਜੋ ਉਸ ਨੂੰ ਦਿਖਾਉਣਾ। ਤਾਂ ਇੱਥੇ ਆਬਜੈਕਟਿਵ ਕੋਰਿਲੇਟਿਵ ਕੀ ਦਿਖਾਇਆ ਹੈ? ਰਕੇਸ਼ ਕੁਮਾਰ ਸਿੰਗਲਾ ਜਦੋਂ ਟਾਈਪ ਕਰਦੇ ਉਸ ਕੈਦੀ ਨੂੰ ਦੇਖਦਾ ਤਾਂ ਉਸਦੇ ਹੱਥ ਦੇ ਉੱਤੇ ਨਾ ਸੱਟ, ਜ਼ਖਮ ਹੋਇਆ ਹੋਇਆ ਹੈ, ਪੁਰਾਣਾ ਜ਼ਖਮ ਹੈ। ਉਸਨੂੰ ਪੁੱਛਦਾ, ਕਹਿੰਦਾ ਹੱਥ ਤੇ, ਜਿਸ ਦੇ ਕਰਕੇ ਹੀ ਕਾਂਟ ਟਾਈਪ ਪ੍ਰੋਪਰਲੀ, ਇਫੈਕਟਿਵਲੀ, ਉਹ ਨਾ ਸਮੂਥਲੀ ਟਾਈਪ ਨਹੀਂ ਕਰ ਸਕਦਾ। ਉਹ ਕਹਿੰਦਾ ਤੇਰੇ ਹੱਥ ਤੇ ਕੀ ਹੋਇਆ? ਉਹ ਕਹਿੰਦਾ ਜਦੋਂ ਨਾ ਪੁਲਿਸ ਟਾਰਚਰ ਕਰਦੀ ਹੈ, ਕਨਫੈਸ਼ਨ ਜਦੋਂ ਕਢਵਾਉਣਾ ਮੂੰਹ ਦੇ ਵਿੱਚੋਂ ਕੁਝ ਜਾਣ ਕੇ ਕਹਿਣਾ ਵੀ ਜਿਹੜੇ ਬੰਦੇ ਨੇ ਕੀਤਾ ਨਹੀਂ ਫਿਰ ਵੀ ਕ੍ਰਾਈਮ ਜਿਹੜਾ ਹੈ ਉਸ ਤੋਂ ਮਨਵਾ ਲੈਣਾ, ਜੁਰਮ ਮਨਵਾਉਣ ਦੇ ਲਈ ਪੁਲਿਸ ਜੋ ਧੱਕਾ, ਜੋ ਜੁਰਮ, ਜੋ ਜ਼ੁਲਮ, ਜੋ ਤਸ਼ੱਦਦ, ਜੋ ਟਾਰਚਰ ਕਰਦੀ ਹੈ, ਕਹਿੰਦਾ ਉਹ ਮੇਰੇ ਨਾਲ ਹੋਇਆ ਸੀ ਤੇ ਇਸ ਕਰਕੇ ਮੈਨੂੰ ਮੰਨਣਾ ਪਿਆ ਸੀ। ਕਹਿੰਦਾ ਜੇ ਨਾ ਮੰਨਦਾ ਤਾਂ ਪਤਾ ਨਹੀਂ ਕੀ ਕਰਦੇ। ਟਾਰਚਰ ਸਹਿ ਹੁੰਦਾ ਹੈ ਤੇ ਇਸ ਤਰੀਕੇ ਨਾਲ ਉਸਦੇ ਪਾਠਕ ਜਿਹੜਾ ਸਰੋਤਾ, ਜਿਹੜਾ ਦਰਸ਼ਕ ਹੈ, ਉਸਦੇ ਮਨ ਦੇ ਵਿੱਚ ਇਹ ਸਵਾਲ ਪੈਦਾ ਹੋ ਜਾਂਦਾ ਹੈ ਕਿ ਕੀ ਰੰਗਾ ਤੇ ਬਿੱਲਾ ਦੇ ਨਾਲ ਟਾਰਚਰ ਕਰਕੇ ਤਾਂ ਨਹੀਂ ਉਹਨਾਂ ਤੋਂ ਮਨਵਾ ਲਿਆ। ਹੁਣ ਰੰਗਾ ਤੇ ਬਿੱਲਾ ਦੀ ਕਹਾਣੀ ਕੀ ਹੈ ਸਾਰਿਆਂ ਨੂੰ ਪਤਾ। 1982 ਦੇ ਵਿੱਚ ਕੈਪੀਟਲ ਪਨਿਸ਼ਮੈਂਟ ਇਹਨਾਂ ਨੂੰ ਮਿਲੀ ਸੀ, ਸਵੇਰ ਦੇ 6 ਵਜੇ ਫਾਂਸੀ ਤੇ ਲਟਕਾ ਦਿੱਤਾ ਸੀ। ਉਸ ਤੋਂ ਪਹਿਲਾਂ ਕੀ ਹੋਇਆ ਸੀ, ਰੇਡੀਓ ਦੇ ਉੱਤੇ ਕੰਮ ਕਰਨ ਵਾਲੇ ਦੋ ਬੱਚੇ, ਕੰਮ ਨਹੀਂ ਕਰਦੇ ਬੇਸਿਕਲੀ, ਰੇਡੀਓ ਤੇ ਪਰਫਾਰਮੈਂਸ ਦੇਣੀ ਹੈ ਉਹਨਾਂ ਨੇ, ਉਹਨਾਂ ਨੇ ਰੇਡੀਓ ਸਟੇਸ਼ਨ ਜਾਣਾ ਹੈ, ਸ਼ਾਮ ਦਾ ਟਾਈਮ ਹੈ।
ਉਸ ਵੇਲੇ ਦੇ ਵਿੱਚ ਕੈਬ ਸਿਸਟਮ ਜੋ ਅੱਜ ਕੱਲ੍ਹ ਹੈ, ਉਹ ਤਾਂ ਹੈ ਨਹੀਂ ਸੀ, ਤਾਂ ਹੁਣ ਉਹ ਕੋਈ ਕਾਰ ਜਿਹੜੀ ਆ, ਨਿੱਜੀ ਕਾਰ ਕਿਸੇ ਦੀ ਹਾਇਰ ਕਰਦੇ ਨੇ, ਦੋ ਜਾਣੇ ਆ ਉਸ ਦੇ ਵਿੱਚ ਬੈਠੇ ਹੋਏ ਤੇ ਦੋ ਹੀ ਇਹ ਬੱਚੇ ਆ। ਕਾਰ ਜਾਂਦੀ ਹੈ ਜਦੋਂ ਤੇ ਰਾਹ ਦੇ ਵਿੱਚ ਗਲਤ ਮੋੜ ਮੋੜਦੀ ਹੈ ਜਦੋਂ ਲੜਕੀ ਰੌਲਾ ਪਾਉਂਦੀ ਹੈ। ਪਹਿਲਾਂ ਤਾਂ ਕਹਿੰਦੀ ਹੈ, "ਅੰਕਲ, ਗਲਤ ਗੱਡੀ ਮੋੜ ਲਈ," ਪਰ ਜਦੋਂ ਉਹ ਨਹੀਂ ਗੱਲ ਸੁਣਦੇ ਔਰ ਮੋੜਦੇ ਆ ਤਾਂ ਉਹਨਾਂ ਦਾ ਮੂੰਹ ਦੱਬ ਦਿੱਤਾ ਜਾਂਦਾ, ਨੱਪ ਦਿੱਤਾ ਜਾਂਦਾ, ਆਵਾਜ਼ ਨਾ ਕੱਢੇ। ਧੱਕਾ ਕੀਤਾ ਜਾਂਦਾ ਹੈ, ਜੁਰਮ ਕੀਤਾ ਜਾਂਦਾ ਹੈ, ਜਨਾਹ ਕੀਤਾ ਜਾਂਦਾ ਹੈ, ਜ਼ਬਰ ਕੀਤਾ ਜਾਂਦਾ ਲੜਕੀ ਦੇ ਨਾਲ। ਉਸ ਟਾਈਮ ਦੇ ਉੱਤੇ ਜਿਹੜਾ ਬੇਟਾ ਹੈ, ਜਿਹੜਾ ਬੱਚਾ ਹੈ, ਉਸਦਾ ਭਰਾ ਹੈ, he is innocent and helpless spectator. ਤੇ ਬਾਅਦ ਦੇ ਵਿੱਚ then they are taken to some open field where they are, I mean, the girl is raped by one of them and then she is killed and the boy is also killed by stabbing. ਪੱਥਰ ਮਾਰ ਮਾਰ ਕੇ, ਚਾਕੂ ਮਾਰ ਮਾਰ ਕੇ ਉਹਨਾਂ ਨੂੰ, ਤਾਂ ਉਸ ਪੱਥਰ ਮਾਰ ਮਾਰ ਕੇ ਜਾਂ ਚਾਕੂ ਮਾਰ ਮਾਰ ਕੇ ਉਹਨਾਂ ਦਾ ਮਰਡਰ ਕਰ ਦਿੱਤਾ ਜਾਂਦਾ। ਇਹ ਬਹੁਤ ਵੱਡੀ ਸੈਂਸੇਸ਼ਨਲ ਨਿਊਜ਼ ਬਣੀ ਸੀ। ਔਰ ਬਚਾਉਣਾ ਉਹ ਜਾਂ ਹੁਣ ਪੁਲਿਸ ਦੀ ਜ਼ਿੰਮੇਵਾਰੀ ਸੀ ਕਿ ਜਿਹੜੇ ਅਸਲ ਦੋਸ਼ੀ ਹਨ, ਉਹਨਾਂ ਨੂੰ ਫੜਿਆ ਜਾਵੇ। ਕੀ ਰੰਗਾ ਤੇ ਬਿੱਲਾ ਹੀ ਅਸਲ ਦੋਸ਼ੀ ਸਨ ਜਾਂ ਕੋਈ ਹੋਰ ਸਨ? ਜਸਵੀਰ ਸਿੰਘ ਤੇ ਕੁਲਜੀਤ ਸਿੰਘ ਉਹਨਾਂ ਦੇ ਨਾਮ ਸਨ, ਕੀ ਉਹੀ ਸਨ ਜਾਂ ਕੋਈ ਹੋਰ ਸਨ? ਜਿਹੜੇ ਮੋਸਟ ਸੈਂਸੇਸ਼ਨਲ ਕੇਸਸ ਨੇ, ਜਿਨ੍ਹਾਂ ਵਿੱਚ ਮਕਬੂਲ ਭੱਟ ਦਾ ਕੇਸ ਆਉਂਦਾ, ਰੰਗਾ ਬਿੱਲਾ ਦਾ ਕੇਸ ਆਉਂਦਾ, ਚਾਰਲਸ ਸੋਭਰਾਜ ਦਾ ਕੇਸ ਆਉਂਦਾ, ਤਾਂ ਇਹ ਉਹਨੇ ਦੇਖੇ। ਤੇ ਇਸ ਤੋਂ ਇਲਾਵਾ ਇੱਕ ਡਾਕਟਰ ਸੀ ਜਿਹੜਾ ਕਿ ਜਿਸ ਨੇ ਆਪਣੀ ਵਾਈਫ ਨੂੰ ਮਰਵਾ ਦਿੱਤਾ ਸੀ ਦੋ ਜਣਿਆਂ ਦੇ ਹੱਥੋਂ, ਤੇ ਉਹ ਦੋ ਜਣਿਆਂ ਨੇ ਸਿਰਫ 500 ਰੁਪਏ ਲੈ ਕੇ ਉਸ ਦੀ ਪਤਨੀ ਦਾ ਮਰਡਰ ਕਰ ਦਿੱਤਾ ਸੀ। ਬਾਅਦ ਦੇ ਵਿੱਚ ਆਪ ਫਾਂਸੀ ਝੂਟ ਗਏ ਸਨ। ਹੁਣ ਉਹ ਬੰਦੇ ਜਿਹੜੇ ਸਨ ਜ਼ਿੰਮੇਵਾਰ, ਅਸਲ ਦੇ ਵਿੱਚ ਤਾਂ ਉਹ ਡਾਕਟਰ ਸੀ, ਪਰ ਡਾਕਟਰ ਐਸ਼ ਦੀ ਜ਼ਿੰਦਗੀ, ਭਾਵੇਂ ਜੇਲ੍ਹ ਦੇ ਵਿੱਚ ਹੀ ਜਿਉ ਰਿਹਾ ਸੀ, ਪਰ ਐਸ਼ ਦੀ ਜ਼ਿੰਦਗੀ ਜਿਉਂਦਾ ਸੀ। ਉਹ ਉਸ ਔਰਤ ਨੂੰ ਜਿਹੜੀ ਇਸ ਸਾਰੇ ਲਈ ਜ਼ਿੰਮੇਵਾਰ ਸੀ, ਕਿਉਂਕਿ ਉਹ ਉਸ ਨੂੰ ਪਿਆਰ ਕਰਦਾ ਸੀ, ਸ਼ਾਇਦ ਆਪਣੀ ਪਤਨੀ ਨੂੰ ਉਸ ਰਾਹ ਦੇ ਵਿੱਚ ਰੋੜਾ ਸਮਝਦਾ ਸੀ ਅਤੇ ਇਸ ਕਰਕੇ ਉਸਨੇ ਆਪਣੀ ਪਤਨੀ ਨੂੰ ਮਰਵਾ ਦਿੱਤਾ ਸੀ। ਉਹ ਉਸ ਨੂੰ ਨਿਰੰਤਰ ਲਗਾਤਾਰ ਮਿਲਣ ਦੇ ਲਈ ਵੀ ਜੇਲ੍ਹ ਚ ਆਉਂਦੀ ਹੈ ਤੇ ਉਹ ਮਿਲਦੇ ਵੀ ਹਨ। ਇਹ ਚੀਜ਼ ਵੀ ਦਿਖਾਈ ਹੈ। ਮਤਲਬ ਜੇਲ੍ਹ ਦੇ ਵਿੱਚ ਜਿਵੇਂ ਚਾਰਲਸ ਸੋਭਰਾਜ ਜਿਸ ਤਰੀਕੇ ਦੀ ਜ਼ਿੰਦਗੀ ਜਿਉਂਦਾ ਹੈ, ਹਾਈ ਫਾਈ ਜ਼ਿੰਦਗੀ ਜਿਉਂਦਾ ਹੈ, ਇੰਜੋਇਜ਼ ਆਲ ਦਾ ਫੈਸਿਲਿਟੀਜ਼। ਸੋ ਸਭ ਤੋਂ ਵੱਡੀ ਗੱਲ ਜਿਹੜੀ ਹੈ, ਇਹ ਫਿਲਮ ਇਹ ਦਿਖਾਉਂਦੀ ਹੈ ਕਿ ਬੰਦੇ ਦੀ ਇੱਕ ਪਾਸੇ ਅੰਤਰਾਤਮਾ ਹੁੰਦੀ ਹੈ, ਇੱਕ ਪਾਸੇ ਉਸ ਦੀ ਕਮਿਟਮੈਂਟ ਹੁੰਦੀ ਹੈ, ਇੱਕ ਉਸ ਦੀ ਸੋਸ਼ਲ ਕਮਿਟਮੈਂਟ ਹੁੰਦੀ ਹੈ, ਇੱਕ ਉਸ ਦੀ ਓਨੈਸਟੀ ਹੁੰਦੀ ਹੈ, ਇੱਕ ਉਸ ਦੇ ਵਿੱਚ ਹਿਊਮੈਨਿਟੀ ਹੁੰਦੀ ਹੈ, ਉਸ ਦੇ ਵਿੱਚ ਸੈਂਸਿਟਿਵਿਟੀ ਹੁੰਦੀ ਹੈ, ਜਿਹੜਾ ਸਾਰਾ ਕੁਝ ਜਿਹੜਾ ਹੈ ਪਰਸੋਨੀਫਾਈ ਕਰਦਾ ਰਕੇਸ਼ ਕੁਮਾਰ ਗੁਪਤਾ ਜੇਲਰ, ਜਿਸ ਦੀ ਇਹ ਸਵੈ ਜੀਵਨੀ ਹੈ। ਦੂਸਰੇ ਪਾਸੇ ਗੋ ਵਿਦ the flow ਹੈ, ਜੋ ਰੀਅਲ ਲਾਈਫ ਹੈ, ਜੋ ਕਿ ਪ੍ਰੈਕਟੀਕਲ ਲਾਈਫ ਹੈ, ਜਿਸ ਤਰੀਕੇ ਦੀ ਜ਼ਿਆਦਾ ਅਸੀਂ ਜਿਉਂਦੇ ਹਾਂ। ਹੁਣ ਜਿਹੜਾ ਬੰਦਾ ਤਾਂ ਦੂਸਰੇ ਬਾਰੇ ਸੋਚਦਾ ਹੈ, ਸੈਂਸਿਟਿਵ ਹੈ, ਉਹ ਵਿਅਕਤੀ ਆਪਦੇ ਅੱਖਾਂ ਦੇ ਵਿੱਚ ਤਾਂ ਉੱਚਾ ਹੁੰਦਾ ਹੈ, ਪਰ ਸਮਾਜ, ਉਸਦੇ ਨਾਲ ਦੇ, ਉਸਦੇ ਲੋਕ ਜਿਹੜੇ ਉਸਦੇ ਘਰ ਦੇ, ਉਸਦਾ ਪਰਿਵਾਰ, ਉਸਦੇ ਗਵਾਂਢੀ, ਉਸਦੇ ਰਿਸ਼ਤੇਦਾਰ, ਉਸਦੇ ਸਬਆਰਡੀਨੇਟ, ਉਸਦੇ ਜੋ ਜੂਨੀਅਰ ਨੇ, ਉਸਦੇ ਨਾਲ ਦੇ ਜਿਹੜੇ ਨੇ, ਉਹ ਸਾਰੇ ਇਹਨੂੰ ਐਂ ਲੱਗਦਾ ਕਿ ਇਹ ਭੋਲਾ, ਇਹ ਬੰਦਾ ਜਿਹੜਾ ਹੈ ਸਿੱਧੜ ਹੈ, ਇਡੀਅਟ ਹੈ, ਮੂਰਖ ਤੱਕ ਕਹਿ ਦਿੰਦੇ ਨੇ।
ਪਰ ਬੰਦਾ ਜਿਹੜਾ ਹੈ, ਜਿਵੇਂ ਫਿਓਡੋਰ ਦੋਸਤੋਵਸਕੀ ਦਾ ਨਾਵਲ ਆ ਦਾ ਇਡੀਅਟ, ਜਿਸ ਦੇ ਵਿੱਚ ਬੁੱਧੂ ਦੇ ਨਾਂ ਹੇਠ ਉਸ ਦਾ ਤਰਜਮਾ ਵੀ ਪੰਜਾਬੀ ਦੇ ਵਿੱਚ ਹੋਇਆ ਹੈ। ਉਹ ਪਾਤਰ ਜਿਹੜਾ ਹੈ ਇੱਕ ਹਿਊਮਨ ਟੱਚ ਵਾਲਾ ਇੱਕ ਕਰੈਕਟਰ ਹੈ। ਦੋਸਤੋਵਸਕੀ ਦਾ ਨਾਵਲ ਵੀ ਬਹੁਤ ਵੱਡਾ, ਦੋਸਤੋਵਸਕੀ ਆਪ ਵੀ ਬਹੁਤ ਵੱਡਾ, ਬਹੁਤ ਹੀ ਡੂੰਘਾ, ਗਹਿਰਾ ਬੰਦਾ ਸੀ। ਕੰਪਲੈਕਸਿਟੀ ਆਫ ਮਾਈਂਡ ਜਿਸ ਦੇ ਜਿਹੜੇ ਨਾਵਲ ਹਨ ਉਹਨਾਂ 'ਚੋਂ ਦਿਖਾਈ ਦਿੰਦੀ ਹੈ। ਰਕੇਸ਼ ਗੁਪਤਾ ਨੂੰ ਪੜ੍ਹਦਿਆਂ ਹੋਇਆਂ ਵੀ ਅਸੀਂ ਉਹ ਸ਼ੇਡਜ਼ ਮਹਿਸੂਸ ਕਰਦੇ ਹਾਂ। Black Warrant ਨੂੰ ਜਦੋਂ ਤੁਸੀਂ ਫਿਲਮ ਨੂੰ ਵੇਖਦੇ ਹੋ, ਤੁਸੀਂ ਇਹ ਚੀਜ਼ ਮਹਿਸੂਸ ਕਰਦੇ ਹੋ, ਕਿਤੇ ਕਿਤੇ ਉਹ ਸ਼ੇਡਜ਼ ਬਹੁਤ ਗਹਿਰੇ, ਬਹੁਤ ਡੂੰਘੇ, ਬੜੇ ਹੀ ਮਜ਼ਬੂਤੀ ਦੇ ਨਾਲ ਜਿਹੜੇ ਹਨ ਪੋਰਟਰੇ ਕੀਤੇ ਗਏ ਨੇ। ਦੂਸਰੀ ਗੱਲ ਜਿਹੜੀ ਹੈ, ਇੱਕ ਹੋਰ ਗੱਲ ਉਹ ਹੈ ਕਿ ਫਿਲਮ ਜਿਹੜੀ ਹੈ ਨਾ, ਤਿਹਾੜ ਦੀ ਇਨਸਾਈਡ ਜੋ ਲਾਈਫ ਹੈ, ਜੋ ਕਰੂਰ ਲਾਈਫ, ਜੇ ਜਿਸ ਤਰੀਕੇ ਦੀ ਲਾਈਫ ਹੈ, ਜ਼ਿੰਦਗੀ ਉੱਥੇ ਅਲੱਗ ਹੈ। ਉੱਥੇ ਕੈਦੀਆਂ ਦੀ ਆਪਦੀ ਡੋਮੀਨੈਂਸ ਆ, ਆਪਣੀ ਪੋਲਿਟਿਕਸ ਆ, ਆਪਣੇ ਫਿਊਡਸ, ਉਹਨਾਂ ਦੇ ਝਗੜੇ, ਲੜਾਈ ਝਗੜੇ, ਜਿਨ੍ਹਾਂ ਦੇ ਵਿੱਚ ਕਈ ਵਾਰ ਜਿਹੜੇ ਹਨ ਉਹ ਜੇਲਰ ਵੀ ਪਿਸ ਜਾਂਦੇ ਨੇ। ਦੂਸਰਾ ਜਿਹੜਾ ਹੈ ਕਿ ਹਰੇਕ ਬੰਦੇ ਦੀ ਜ਼ਿੰਦਗੀ ਜਾਂ ਜਿਹੜੀ ਸੰਪੂਰਨ ਜ਼ਿੰਦਗੀ ਹੈ, ਜੋ ਸਾਡੇ ਸਮਾਜ ਦੇ ਵਿੱਚ ਹਨ ਇਸ਼ੂ ਆ, ਵਰਤਾਰੇ ਨੇ, ਉਹ ਇੰਨੇ ਬਲੈਕ ਐਂਡ ਵਾਈਟ ਨਹੀਂ ਹੁੰਦੇ ਜਿੰਨੇ ਅਸੀਂ ਬਾਈਨਰੀ ਬਣਾ ਦਿੰਦੇ ਆ। ਜਾਂ ਰੋਹਿਤ ਸ਼ੈਟੀ ਦੀਆਂ ਜਿਵੇਂ ਫਿਲਮਸ ਦੇ ਵਿੱਚ ਜੋ ਇੱਕ ਫਿਲਮਕਾਰ ਨੂੰ ਦੇ ਵਿੱਚ ਜੋ ਜੇਲਰ ਨੂੰ ਜਾਂ ਇੱਕ ਕਾਪ ਨੂੰ ਜਾਂ ਇੱਕ ਪੁਲਿਸਮੈਨ ਨੂੰ ਜਿਵੇਂ ਦਿਖਾਇਆ ਜਾਂਦਾ ਹੈ। ਜਦੋਂ ਅਸੀਂ ਸਿਨੇਮਾ ਦੇਖਦੇ ਹਾਂ, ਵਿਕਰਮਾਦਿੱਤਿਆ ਮੋਤਵਾਨੇ ਦਾ ਦੇਖਦੇ ਹਾਂ, ਲਿਓਰ ਐਂਟਰਟੇਨਮੈਂਟ ਦੀ ਪ੍ਰੋਡਕਸ਼ਨ ਦੇਖਦੇ ਹਾਂ, ਤਾਂ ਸਾਨੂੰ ਮਹਿਸੂਸ ਹੁੰਦਾ ਕਿ ਕਾਪ ਜਿਹੜਾ ਹੈ ਜਾਂ ਜੇਲਰ ਜਿਹੜਾ ਹੈ, ਉਸ ਦੀ ਆਪਣੀ ਜ਼ਿੰਦਗੀ ਦੀਆਂ ਕਿੰਨੀਆਂ ਕੰਪਲੈਕਸਿਟੀਜ਼ ਹਨ, ਕਿੰਨੀ ਗਹਿਰਾਈ ਦੇ ਵਿੱਚ ਜਾ ਕੇ ਉਸਦੇ ਮਾਈਂਡ ਨੂੰ ਰੀਡ ਕੀਤਾ, ਕੈਦੀਆਂ ਦੇ ਮਨਾਂ ਨੂੰ ਰੀਡ ਕੀਤਾ ਹੈ, ਆਮ ਜਨਤਾ ਦੇ ਮਨਾਂ ਨੂੰ ਰੀਡ ਕੀਤਾ ਹੈ। ਇੱਥੋਂ ਤੱਕ ਕਿ ਜੇਲਰ ਦੀ ਆਪਣੀ ਫੈਮਿਲੀ ਲਾਈਫ ਕਿੰਨੀ ਡਿਸਟਰਬਡ ਹੁੰਦੀ ਹੈ। ਤੁਸੀਂ ਤੋਮਰ ਦੀ ਜ਼ਿੰਦਗੀ ਦੇਖੋ, ਤੁਸੀਂ ਰਕੇਸ਼ ਕੁਮਾਰ ਗੁਪਤਾ ਦੀ ਆਪਦੀ ਜ਼ਿੰਦਗੀ ਦੇਖੋ। ਉਸ ਦੀ ਮਾਂ ਉਸ ਨੂੰ ਕਹਿੰਦੀ ਹੈ, ਤੇਰੇ ਭਰਾ ਨੂੰ ਦੇਖਣ ਲਈ ਆਏ ਆ, ਤੂੰ ਇਹ ਨਾ ਕਹੀਂ ਕਿ ਮੈਂ ਜੇਲਰ ਹਾਂ, ਤਿਹਾੜ ਜੇਲ੍ਹ ਵਿੱਚ ਕੰਮ ਕਰਦਾ, ਤੂੰ ਇਹ ਕਹੀਂ ਕਿ ਮੈਂ ਰੇਲਵੇ ਨੌਕਰੀ ਕਰਦਾ, ਰੇਲਵੇ ਵਿੱਚ ਨੌਕਰੀ ਕਰਦਾ ਮੈਂ। ਕਿੰਨੀ ਮਤਲਬ ਕਸ਼ਮਕਸ਼, ਕਿੰਨਾ ਤਣਾਅ, ਕਿੰਨੀ ਟੈਨਸ਼ਨ, ਕਿੰਨਾ ਸਟ੍ਰੈਸ ਤੇ ਕਿੰਨਾ ਜਿਹੜਾ ਹੈ ਇੱਕ ਦੋਗਲਾਪਨ ਬੰਦੇ ਦੇ ਵਿੱਚ ਲਿਆ ਦਿੰਦੀ ਹੈ ਜ਼ਿੰਦਗੀ ਦੇ ਵਿੱਚ ਨੌਕਰੀ ਜਿਹੜੀ ਹੈ, ਸਰਕਾਰੀ ਨੌਕਰੀ। ਕਈ ਵਾਰ ਜੇਲ੍ਹ ਦੇ ਵਿੱਚ ਕਿਸ ਤਰੀਕੇ ਦਾ ਕਰਪਸ਼ਨ ਹੈ, ਕਿਸ ਤਰੀਕੇ ਦੀ ਭ੍ਰਿਸ਼ਟਾਚਾਰੀ ਹੈ। ਇਸ ਤੋਂ ਇਲਾਵਾ ਜਦੋਂ ਫਿਲਮ ਦੀ ਤਾਕਤ ਕੀ ਹੈ, ਇਸ ਦੇ ਡਾਇਲੌਗਸ, ਇਸ ਦੀ ਕਰੈਕਟਰਾਈਜੇਸ਼ਨ, ਜੋ ਐਕਟਿੰਗ ਹੈ, ਜੋ ਸਕ੍ਰਿਪਟ ਹੈ, ਜੋ ਕਹਾਣੀ ਹੈ। ਕਹਾਣੀ ਕੋਈ ਨਹੀਂ ਹੈ, ਸਿਰਫ ਯਾਦਾਂ ਨੇ, ਕੁਝ ਸਮ੍ਰਿਤੀਆਂ ਨੇ, ਸਵੈ ਜੀਵਨੀ ਹੈ। ਸੈਂਸੇਸ਼ਨਲ ਹੈਂਗਿੰਗਸ ਜਾਂ ਐਗਜ਼ੀਕਿਊਸ਼ਨ ਜਾਂ ਸੈਂਸੇਸ਼ਨਲ ਜਿਹੜੇ ਕੈਦੀ ਆ ਉਹਨਾਂ ਦੇ ਬਾਰੇ ਆ, ਪਰ ਇੰਨੀ ਟਾਈਟ ਸਕ੍ਰਿਪਟ, ਇੰਨੀ ਐਨਗੇਜਿੰਗ, ਇੰਨੀ ਇੰਟਰਸਟਿੰਗ, ਇਹ ਕਾਮਯਾਬੀ ਜਿਹੜੀ ਹੈ ਨਾ, ਉਹ ਨਿਰਦੇਸ਼ਕ ਦੀ, ਹਦਾਇਤਕਾਰ ਦੀ, ਡਾਇਰੈਕਟਰ ਦੀ ਹੁੰਦੀ ਹੈ।
ਗੈਂਗ ਫਿਊਡਸ, ਕਿਸ ਤਰੀਕੇ ਦੇ ਟਾਰਚਰਸ ਹਨ, ਕਿਸ ਤਰੀਕੇ ਦੀ ਬੰਦਾ ਬਦਲਦਾ ਹੈ, ਕਿਵੇਂ ਕਰਪਸ਼ਨ ਨੇ, ਕਿਵੇਂ ਕੰਪਲੈਕਸਿਟੀਜ਼ ਹਨ, ਕਿਵੇਂ ਬੰਦੇ ਦੇ ਅੰਦਰ ਬੰਦਾ ਹੈ, ਬੰਦੇ ਦੇ ਅੰਦਰ ਕਈ ਬੰਦੇ ਹੁੰਦੇ ਨੇ। ਇਹ ਚੀਜ਼ ਅਸੀਂ ਚਾਰਲਸ ਸੋਭਰਾਜ ਨੂੰ ਦੇਖਦੇ ਹਾਂ ਜਦੋਂ ਬਿਕਨੀ ਕਿਲਰ ਜਿਸ ਨੂੰ ਕਹਿੰਦੇ ਹਨ, ਜਿਹੜਾ ਇੱਕ ਸੀਰੀਅਲ ਕਿਲਰ ਵੀ ਜਿਸ ਨੂੰ ਕਹਿੰਦੇ ਨੇ, ਤੇ ਜਿਹੜਾ ਇੱਕ ਬਲੈਕਮੇਲਰ ਸਿਰੇ ਦਾ, ਭਾਰਤ ਦੇ ਵਿੱਚ ਤਿਹਾੜ ਜੇਲ੍ਹ ਚੋਂ ਭੱਜਿਆ ਸੀ ਉਹ। ਇੱਕ ਹੋਰ ਬੜੀ ਇੰਟਰਸਟਿੰਗ ਇਨਸੀਡੈਂਟ ਹੈ ਕਿ ਭੱਜਣ ਦੇ ਲਈ ਜਿਵੇਂ ਬੱਚੇ ਇੱਕ ਵਾਰੀ JNU ਜਾਂ ਦਿੱਲੀ ਯੂਨੀਵਰਸਿਟੀ, ਕਿਸੇ ਵੀ ਯੂਨੀਵਰਸਿਟੀ ਦੇ ਬੱਚੇ ਜਿਹੜੇ ਹਨ, ਕਿਤੇ ਸਟੂਡੈਂਟ ਜਿਹੜੇ ਨੇ ਐਜੀਟੇਟ ਕਰਦੇ ਆ, ਫੜ ਕੇ ਲੈ ਜਾਂਦੇ ਨੇ, ਜੇਲ੍ਹ ਦੇ ਵਿੱਚ ਬੰਦ ਕਰ ਦਿੰਦੇ ਆ। ਹੁਣ ਜਿਹੜੇ ਜੇਲ੍ਹ ਦੇ ਅੰਦਰਲੇ ਜਿਹੜੇ ਬੱਚੇ ਹਨ, ਜਿਹੜੇ ਕੈਦੀ ਨੇ, ਹੁਣ ਉਹਨਾਂ ਨੂੰ ਮਿਲਣ ਦੇ ਲਈ ਉਹਨਾਂ ਦੇ ਘਰ ਦੇ ਜਦੋਂ ਆਉਂਦੇ ਨੇ, ਬਹੁਤ ਵੱਡੀ ਗਿਣਤੀ ਚ ਆਉਂਦੇ ਨੇ। ਹੁਣ ਉਹਨਾਂ ਨੂੰ ਉਹ ਬੱਚੇ ਜਿਹੜੇ ਨੇ, ਉਹਨਾਂ ਦੇ ਨੂੰ ਜਿਹੜੇ ਮਿਲਣ ਲਈ ਉਹਨਾਂ ਦੇ ਰਿਸ਼ਤੇਦਾਰ, ਦੋਸਤ, ਮਿੱਤਰ, ਪਰਿਵਾਰ ਵਾਲੇ ਆਏ ਆ, ਤਾਂ ਉਹਨਾਂ ਦੇ ਨਾ ਬਾਂਹ ਦੇ ਉੱਤੇ ਉਹ ਲਗਾਉਂਦੇ ਨੇ, ਠੱਪਾ ਲਗਾਉਂਦੇ ਨੇ, ਮੋਹਰ ਲਗਾਉਂਦੇ ਆ। ਅਚਾਨਕ ਕੀ ਹੁੰਦਾ ਹੈ ਕਿ ਉਹਨਾਂ ਕੈਦੀਆਂ ਦੇ ਵਿੱਚੋਂ 180 ਦੇ ਵਿੱਚੋਂ 120 ਜਿਹੜੇ ਨੇ ਕੈਦੀ, ਉਹ ਫਰਾਰ ਹੋ ਜਾਂਦੇ ਆ। ਕੋਈ ਸੁਰੰਗ ਨਹੀਂ ਪੁੱਟੀ, ਕੋਈ ਕੰਧ ਨਹੀਂ ਟੱਪੀ। ਇਹ ਕਿਵੇਂ ਹੋ ਗਿਆ? ਇਹ ਰਹੱਸ ਦਾ ਪਰਦਾ ਜਿਹੜਾ ਏ ਉਹ ਫਾਸ਼ ਜਦੋਂ ਹੁੰਦਾ ਏ ਤਾਂ ਫਿਰ ਅਸੀਂ ਦੰਗ ਰਹਿ ਜਾਂਦੇ ਆ। ਕੀ ਹੁੰਦਾ ਏ ਉਹਦੇ ਚ ਨਾ, ਜਿਹੜੇ ਬੱਚੇ ਨੇ, ਬੱਚੇ ਕੀ ਕਰਦੇ ਆ, ਜਦੋਂ ਉਹਨਾਂ ਦੇ ਘਰਦਿਆਂ ਦੇ ਬਾਹਾਂ ਦੇ ਉੱਤੇ ਮੋਹਰਾਂ ਲਾ ਦਿੱਤੀਆਂ, ਉਹ ਬੱਚੇ ਆਪਦੀਆਂ ਬਾਂਹ ਨੂੰ ਨਾ ਕਿਤੇ ਅਚਾਨਕ ਹੋ ਸਕਦਾ ਕਿਸੇ ਨਾਲ ਟੱਚ ਹੋ ਗਈ ਹੋਵੇ, ਮੋਹਰ ਉੱਥੇ ਲੱਗ ਗਈ ਹੋਵੇ, ਉਹ ਉਵੇਂ ਹੀ ਉਹਨਾਂ ਦੇ ਬਾਂਹ ਦੇ ਨਾਲ ਆਪਦੀ ਬਾਂਹ ਲਾ ਕੇ ਮੋਹਰ ਜਿਹੜੀ ਆ ਉਹਦੇ ਵਿੱਚ ਲੱਗ ਗਈ, ਭਾਵੇਂ ਪੁੱਠੀ ਲੱਗੀ ਪਰ ਲੱਗ ਗਈ, ਉਹੀ ਬਾਂਹ ਦਿਖਾ ਕੇ ਉਹ ਨਿਕਲ ਗਏ ਸਾਰੇ। ਇਹ ਚੀਜ਼ ਬਾਅਦ ਦੇ ਵਿੱਚ ਪਤਾ ਲੱਗਦੀ ਹੈ ਜਦੋਂ ਰਕੇਸ਼ ਕੁਮਾਰ ਗੁਪਤਾ ਚਾਰਲਸ ਸੋਭਰਾਜ ਦੇ ਨਾਲ ਗੱਲ ਕਰਦਾ, ਫਿਰ ਇਹ ਚੀਜ਼ ਦਾ ਖੁਲਾਸਾ ਹੁੰਦਾ ਵੀ ਐਂ ਨਾ ਹੋਇਆ ਹੋਵੇ, ਤੇ ਹੁੰਦਾ ਐਂ ਹੀ ਹੈ। ਜਿਹੜੀ ਤਿਹਾੜ ਦੀ ਐਕਸਟ੍ਰੀਮ ਰਿਐਲਿਟੀ ਹੈ, ਯਥਾਰਥ ਕੰਪਲੈਕਸ ਰਿਐਲਿਟੀ ਹੈ, ਉਸ ਨੂੰ ਸ਼ੋਅ ਕਰਦਿਆਂ ਹੋਇਆਂ ਖਾਸ ਕਰਕੇ ਜਿਹੜਾ ਯਹਾਂ ਕਪੂਰ ਦਾ ਜਿਹੜਾ ਰੋਲ ਪਲੇ ਕੀਤਾ, ਭੂਮਿਕਾ ਅਦਾ ਕੀਤੀ ਹੈ, ਰਕੇਸ਼ ਕੁਮਾਰ ਸਿੰਗਲਾ ਦੀ ਜਿਹੜੀ ਭੂਮਿਕਾ ਅਦਾ ਕੀਤੀ ਹੈ ਯਹਾਂ ਕਪੂਰ ਨੇ, ਪਾਵਰਫੁਲ ਕੰਪਲੀਟ, ਉਸਦਾ ਬਿਹੇਵੀਅਰ, ਉਸਦਾ ਖੜਨ ਦਾ ਸਟਾਈਲ, ਉਸਦੇ ਚਿਹਰੇ ਦੇ ਉੱਤੇ ਜੋ ਹਾਵ ਭਾਵ ਕਿਵੇਂ ਉਹ ਲਿਆਉਂਦਾ ਏ, ਕਿਵੇਂ ਉਸ ਮਨ ਦੀ ਗੱਲ ਅੱਖਾਂ ਦੇ ਰਾਹੀਂ ਕਹਿੰਦਾ, ਕਿਹੋ ਜਿਹੇ ਸੁਪਨੇ ਆਉਂਦੇ ਨੇ। ਜਦੋਂ ਰੰਗਾ ਤੇ ਬਿੱਲਾ ਦੇ ਵਿੱਚੋਂ ਜਦੋਂ ਫਾਂਸੀ ਦਿੰਦੇ ਆ ਤੇ ਇੱਕ ਦੀ ਡੈਥ ਨਹੀਂ ਹੁੰਦੀ, ਤਾਂ ਕਿਵੇਂ ਉਸਦੀਆਂ ਲੱਤਾਂ, ਉਹ ਤੜਪਦਾ ਕਿਵੇਂ ਹੈ, ਤੇ ਫਿਰ ਉਸਦੀਆਂ ਲੱਤਾਂ ਖਿੱਚੀਆਂ ਜਾਂਦੀਆਂ ਹਨ ਤਾਂ ਫਿਰ ਉਹ ਮਰਦਾ ਏ, ਤੇ ਉਹ ਲੱਤਾਂ ਉਸਨੂੰ ਸੁਪਨੇ ਵਿੱਚ ਨਹਾਉਂਦਿਆਂ ਹੋਇਆਂ, ਬਰੱਸ਼ ਕਰਦਿਆਂ, ਰੋਟੀ ਖਾਂਦੇ, ਤੁਰਦਿਆਂ ਫਿਰਦਿਆਂ ਵਾਰ-ਵਾਰ ਉਸਦੇ ਮਾਈਂਡ ਦੇ ਵਿੱਚ ਆਉਂਦੀਆਂ ਨੇ, ਤੇ ਜਿਹਦੇ ਤੋਂ ਪਤਾ ਲੱਗਦਾ ਕਿ ਉਹ ਉਸਦੇ ਅੰਦਰ ਹਿਊਮਨ ਬੀਇੰਗ ਜਿਉਂਦਾ ਹੈ, ਤੇ ਉਹ ਹਿਊਮਨ ਬੀਇੰਗ ਜਿਹੜਾ ਉਸਦੇ ਅੰਦਰ ਸਿਰੇ ਤੱਕ ਜਿਉਂਦਾ ਏ।
ਅਸੀਂ ਰੋਹਿਤ ਕੁਮਾਰ ਸਿੰਗਲਾ ਅਸਲ ਦੇ ਵਿੱਚ ਜਾਂ ਐਜ਼ ਏ ਜੇਲਰ ਕਿਹੋ ਜਿਹਾ ਹੈ, ਉਸ ਦੇ ਉੱਤੇ ਕੋਈ ਕਮੈਂਟ ਨਹੀਂ ਕਰਦੇ, ਪਰ ਫਿਲਮ ਦੇ ਵਿੱਚ ਜੋ ਪੋਰਟਰੇਲ ਹੈ, ਉਸ ਦੇ ਵਿੱਚ ਇਹ ਦਿਖਾਈ ਦਿੰਦਾ ਹੈ ਕਿ ਉਹ ਜੇਲ੍ਹ ਦੇ ਵਿੱਚ ਆਉਣ ਤੋਂ ਬਾਅਦ ਵੀ ਹਿਊਮਨ ਬੀਇੰਗ ਉਨਾ ਹੀ ਹੁੰਦਾ ਹੈ ਜਿੰਨਾ ਉਹ ਪਹਿਲਾਂ ਸੀ, ਭਾਵੇਂ ਕਿ ਦੂਸਰੇ ਬਦਲਦੇ ਨੇ ਟਾਈਮ ਦੇ ਨਾਲ, ਸਮਾਜ ਚਾਹੁੰਦਾ ਹੈ ਬਦਲੇ ਲੋ ਬੰਦਾ। ਖੈਰ, ਇਹ ਫਿਲਮ ਜੇਕਰ ਤੁਸੀਂ ਵੇਖੀ ਹੈ, ਜੇਕਰ ਇਹ OTT series ਤੁਸੀਂ ਵੇਖਿਆ ਹੈ, ਤੁਸੀਂ ਕੀ ਮਹਿਸੂਸ ਕੀਤਾ ਕਮੈਂਟ ਸੈਕਸ਼ਨ ਦੇ ਵਿੱਚ ਦੱਸ ਕੇ, ਲਿਖ ਕੇ ਦੱਸਣਾ। ਜੇਕਰ ਤੁਸੀਂ ਨਹੀਂ ਦੇਖੀ ਤਾਂ ਅਸੀਂ ਸਿਫਾਰਿਸ਼ ਕਰਦੇ ਹਾਂ ਕਿ Netflix ਤੇ ਇਹ ਸੀਰੀਜ਼ ਤੁਸੀਂ ਜ਼ਰੂਰ ਵੇਖੋ। ਤੁਹਾਡੇ ਅੰਦਰ ਹਿਊਮਨ ਬੀਇੰਗ ਇੱਕ ਹੋਰ ਸ਼ੇਡ ਦੇ ਰੂਪ ਵਿੱਚ ਜਿਉਂਦਾ ਹੋ ਜਾਵੇਗਾ। ਖੈਰ, ਇੰਨੀਆਂ ਕੁ ਗੱਲਾਂ ਕਰਨੀਆਂ ਸਨ। ਵੀਡੀਓ ਤੁਸੀਂ ਅੰਤ ਤੱਕ ਵੇਖੀ, ਤੁਹਾਡਾ ਸ਼ੁਕਰੀਆ। ਚੰਗੀ ਲੱਗੀ, ਅਜਿਹੀਆਂ ਹੋਰ ਵੀਡੀਓਜ਼ ਵੇਖਣਾ ਚਾਹੁੰਦੇ ਹੋ, ਚੈਨਲ ਸਬਸਕ੍ਰਾਈਬ ਕਰ ਲਵੋ ਸਬਸਕ੍ਰਾਈਬ ਬਟਨ ਪ੍ਰੈਸ ਕਰਕੇ। ਸਤਿ ਸ੍ਰੀ ਅਕਾਲ ਦੋਸਤੋ।